ਹੁਣ ਤੁਸੀਂ ਕੱਪੜਾ ਹੱਥ ਲਾ ਕੇ ਦੇਖ ਲਓ, ਰੂਹ ਖੁਸ਼ ਹੁੰਦੀ ਹੈ ਕੱਪੜਾ ਦੇਖ ਕੇ ਪੂਰਾ।
ਇਹ ਪੰਜ ਸੀਟਾਂ ਵਾਲਾ ਹੀ ਕਿੰਨੇ ਦਾ ਦੇ ਦਈਏ ਆਪਾਂ?
ਇਹ ਸਿਰਫ ਸਾਢੇ ਬਾਰਾਂ ਹਜ਼ਾਰ ਰੁਪਏ ਦਾ ਸੋਫਾ ਜੀ ਆਪਣਾ। ਕੀ ਆ, ਬਾਰਾਂ ਐਮ ਐਮ ਨੀਚੇ ਲੱਗੀ ਆ, ਬਾਰਾਂ ਐਮ ਐਮ ਸਾਈਡ ਤੇ ਘੁੰਮੀ ਹੋਈ ਹੈ ਸਾਰੀ।
ਜੀ ਜੀ।
ਇਹ ਬੈੱਡ ਸਿਰਫ ਸਾਢੇ ਪੰਦਰਾਂ ਹਜ਼ਾਰ ਰੁਪਏ ਦਾ ਬੈੱਡ ਹੈ ਜੀ।
ਇਹ ਇਹ ਕੀ ਰੇਟ ਆ?
ਇਹ ਵੀ ਆਪਾਂ ਪੈਂਹਠ ਹਜ਼ਾਰ ਰੁਪਏ ਦਾ ਸੋਫਾ ਦੇ ਦਾਂਗੇ।
ਲੈ ਵੀ ਮੰਨ ਲਓ ਮੱਲਣ ਪਿੰਡ ਦੇ ਵਿੱਚ ਨਾ ਸ਼ੋਰੂਮ ਹੈ ਫਰਨੀਚਰ ਦਾ। ਪਹਿਲੀ ਤਾਂ ਗੱਲ ਇਉਂ ਆ ਵੀ ਆਮ ਬੰਦੇ ਨੇ ਜੇ ਐਡਾ ਸ਼ੋਰੂਮ ਕਰਨਾ ਹੁੰਦਾ ਨਾ ਤੇ ਬੰਦਾ ਸੋਚਦਾ ਵੀ ਕੋਈ ਸ਼ਹਿਰ 'ਚ ਟਿਕਾਣਾ ਭਾਲਦੇ ਆ, ਪਰ ਬਾਈ ਜਸਕਰਨ ਹੋਣਾ ਨੇ ਪਿੰਡ ਨੂੰ ਟਿਕਾਣਾ ਬਣਾਇਆ, ਪਰ ਸ਼ਹਿਰੀ ਲੋਕ ਆ ਕੇ ਇੱਥੇ ਸਮਾਨ ਖਰੀਦਦੇ ਆ। ਇਹ ਸਭ ਤੋਂ ਵੱਡੀ ਗੱਲ ਆ ਵੀ ਇੱਕ ਪਿੰਡ ਦੇ ਵਿੱਚ ਇੰਨਾ ਵੱਡਾ ਕਰੋੜਾਂ ਰੁਪਈਆਂ ਦਾ ਫਰਨੀਚਰ ਰੱਖਣਾ, ਪਰ ਜਦੋਂ ਪਿੰਡ 'ਚ ਰੱਖ ਲੈਣੇ ਫਿਰ ਖਰਚੇ ਜ਼ਰੂਰ ਘੱਟ ਪੈ ਜਾਂਦੇ ਆ। ਜਸਕਰਨ ਬਾਈ, ਪਿੰਡ ਵਾਲਾ ਆਈਡੀਆ ਕਿਵੇਂ ਆਇਆ ਕਿ ਪਿੰਡ 'ਚ ਐਡਾ ਸ਼ੋਰੂਮ ਕਰ ਲਈਏ?
ਪਿੰਡ 'ਚ ਇੱਕ ਤਾਂ ਜਗ੍ਹਾ ਜ਼ਿਆਦਾ ਜੀ ਆਪਣੇ ਕੋਲ ਇੱਥੇ ਜਗ੍ਹਾ, ਤੇ ਬਾਕੀ ਡਿਸਪਲੇ ਜ਼ਿਆਦਾ ਜੀ।
ਹਾਂ
ਸੌ ਬੈੱਡ ਲੱਗਿਆ, ਸੌ ਸੋਫਾ ਲੱਗਿਆ ਜੀ।
ਹੂੰ ਸ਼ਹਿਰ 'ਚ ਇੰਨੀ ਡਿਸਪਲੇ ਨਹੀਂ ਕਰ ਸਕਦੇ, ਫੀਲ ਨਹੀਂ ਦਵਾ ਸਕਦੇ ਇੰਨਾ ਆਪਾਂ ਇੰਨਾ ਦਵਾ ਸਕਦੇ।
ਸ਼ਹਿਰ 'ਚ ਇੰਨੀ ਡਿਸਪਲੇ ਨਹੀਂ ਕਰ ਸਕਦੇ ਜੀ। ਨਹੀਂ ਜੀ।
ਤੇ ਆਹ ਆਪਣੇ ਕੋਲ ਹੀ ਬਣਦੇ ਆ ਬਾਈ?
ਹਾਂਜੀ ਹਾਂਜੀ। ਇਹ ਆਪਣੇ ਆਪ ਦੀ ਫੈਕਟਰੀ 'ਚ ਬਣਦੇ ਜੀ, ਸਾਰਾ ਕੁਝ ਆਪਣੇ ਇੱਥੇ ਮੱਲਣ 'ਚ ਹੀ ਬਣਦਾ ਜੀ।
ਜੀ
ਇਹ ਸਾਰਾ ਟਾਹਲੀ ਵਾਲਾ ਬੈੱਡ ਹੈ ਜੀ, ਪ੍ਰੋਪਰ ਟਾਹਲੀ ਲੱਗੀ ਹੈ।
ਜੀ
ਟਾਹਲੀ ਦਾ ਵੀ ਚੈਲੰਜ ਆ, ਫੁੱਲ ਗਾਰੰਟੀ ਹੈ ਵੀ ਟਾਹਲੀ ਹੋਊਗੀ।
ਜੀ ਜੀ
ਨਾਲ ਇਹਦੇ ਵਿੱਚ ਪਿੱਤਲ ਲੱਗਿਆ ਹੋਇਆ ਜੀ, ਨਾਲ ਇਹ ਵਰਕ ਕੀਤਾ ਹੋਇਆ।
ਜੀ। ਠੀਕ ਹੈ।
ਹਾਂਜੀ।
ਕੀ ਰੇਟ 'ਚ ਮਿਲ ਜੂਗਾ ਇਹ ਬਾਈ ਜੀ ਲੈਣਾ ਹੋਵੇ?
ਜਿਵੇਂ ਜੇ ਇਹ ਵੱਡਾ ਬੈੱਡ ਆ ਪਰਦਿਆਂ ਵਾਲਾ ਜੀ, ਇਹਦੇ ਨਾਲ ਪਰਦੇ ਲੱਗਦੇ ਆ, ਨਹੀਂ ਪਰਦੇ।
ਆਹ ਪੂਰਾ ਐ ਪ੍ਰੋਪਰ ਜੀ
ਇਹ ਸਾਰਾ ਬੈੱਡ ਆਪਾਂ ਨੂੰ ਪੈਂਹਠ ਹਜ਼ਾਰ ਪੰਜ ਸੌ ਰੁਪਏ ਦਾ ਪੈਂਦਾ ਜੀ।
ਪੈਂਹਠ ਹਜ਼ਾਰ ਦਾ ਮੈਟਰਸ ਦੇ ਸਮੇਤ ਜਾਂ ਮੈਟਰਸ ਅਲੱਗ?
ਨਹੀਂ, ਮੈਟਰਸ ਅਲੱਗ ਹੈ ਜੀ ਸਾਰੇ ਬੈੱਡ ਨਾਲ।
ਮੈਟਰਸ ਮੈਟਰਸ ਅਲੱਗ ਆ।
ਹਾਂਜੀ।
ਇਹਦੇ ਵਿੱਚ ਜੇ ਆਪਾਂ ਆਹ ਪਰਦੇ ਨਾ ਲੈਣੇ ਹੁਣ ਫਿਰ ਰੇਟ ਘਟ ਜਾਂਦਾ ਕੁਛ?
ਉਹ ਹਾਂਜੀ, ਹਜ਼ਾਰ ਰੁਪਏ ਦਾ ਇੱਕ ਪਰਦਾ ਜੀ, ਉਹਦੇ ਜਿੰਨੇ ਅੱਠ ਪਰਦੇ ਲੱਗਦੇ, ਅੱਠ ਪਰਦੇ ਦੇ ਰੇਟ ਘਟਾ ਦਾਂਗੇ, ਅੱਠ ਹਜ਼ਾਰ ਰੁਪਏ ਘੱਟ ਜੂਗਾ।
ਅੱਠ ਹਜ਼ਾਰ ਰੁਪਇਆ ਘਟ ਗਿਆ, ਅੱਠ ਹਜ਼ਾਰ ਰੁਪਇਆ ਘਟ ਗਿਆ।
ਹਾਂਜੀ।
ਤੇ ਆਹ ਪਰਦਿਆਂ ਵਾਲਾ ਉਹਨੇ ਕੁ 'ਚ ਹੀ ਆਊਗਾ
ਇਹ ਪਰਦੇ ਵਾਲਾ ਉਨੇ 'ਚ ਹੈ ਜੀ। ਇੱਕ ਆਹ ਵਾਲਾ ਬੈੱਡ ਹੈ ਜੀ, ਇਹਦੇ ਬੈੱਡ ਦੇ ਦਰਾਜ ਖੁੱਲ ਜਾਂਦਾ ਫਰੰਟ ਤੇ
ਜੀ? ਅੱਛਾ, ਆਹ ਦੇਖਿਓ ਪ੍ਰੀਤ, ਆਹ ਚੀਜ਼ ਅਲੱਗ ਹੈ।
ਵੀ ਲੇਡੀਜ਼ ਨੂੰ ਲੇਡੀਜ਼ ਨੂੰ ਗੱਦਾ ਚੱਕਣ ਦੀ ਲੋੜ ਨਹੀਂ ਜੀ। ਸਿੱਧਾ ਸਮਾਨ ਆਪਣਾ ਕੱਢਿਆ, ਰਜਾਈ ਕੰਬਲ ਇਹ 'ਚ ਰੱਖ ਲਿਆ, ਇਹ 'ਚੋਂ ਕੱਢ ਕੇ ਵਰਤ ਲਿਆ ਜੀ।
ਆਹ ਦੇਖੋ, ਆਹ ਐਮ ਖੁੱਲ ਜਾਂਦਾ।
ਹਾਂਜੀ।
ਆ ਜਾਓ, ਇਹ ਵੀ ਟਾਹਲੀ 'ਚ ਬਣਿਆ।
ਇਹ ਵੀ ਸਾਰਾ ਟਾਹਲੀ 'ਚ ਬਣਿਆ ਹੋਇਆ ਜੀ।
ਤੇ ਜਿਵੇਂ ਆਹ ਇਹ ਇਹਦੇ ਵੀ ਪਰਦਿਆਂ ਦਾ ਹੀ ਰੇਟ ਘਟੂਗਾ?
ਹਾਂਜੀ। ਇਹ ਤਾਂ ਬਹੁਤ ਘੱਟ ਪੈਂਦਾ ਜੀ। ਇਹ ਸਾਰਾ ਇਹ ਸਾਰਾ ਆਪਾਂ ਨੂੰ ਪੰਤਾਲੀ ਹਜ਼ਾਰ ਪੰਜ ਸੌ ਰੁਪਏ 'ਚ ਪੈਂਦਾ ਜੀ, with side table,
ਅੱਛਾ, with side table ਪੰਤਾਲੀ ਹਜ਼ਾਰ ਪੰਜ ਸੌ ਰੁਪਏ ਦੇ।
ਪੰਜ ਸੌ ਰੁਪਏ ਦਾ। ਹਾਂਜੀ।
ਹੂੰ, ਇਹ ਵੀ ਟਾਹਲੀ ਦਾ ਹੀ ਆ।
ਇਹ ਵੀ ਸਾਰਾ ਟਾਹਲੀ ਦਾ ਜੀ। ਇੱਕ ਆਹ ਡਿਜ਼ਾਈਨ ਹੈ ਜੀ ਇਹਦੇ 'ਚ।
ਤੇ ਆ ਆ ਆ ਆ ਬਿਨਾ ਵਿਦਆਊਟ ਸਾਈਡ ਟੇਬਲ ਹੈ,
ਹਾਂਜੀ, ਇਹ ਵਿਦਆਊਟ ਸਾਈਡ ਟੇਬਲ ਹੈ ਜੀ। ਇਹ ਇਹ ਵਾਲਾ ਚਾਲੀ ਹਜ਼ਾਰ ਪੰਜ ਸੌ ਰੁਪਏ ਦਾ ਪੈਂਦਾ ਬਿਨਾਂ ਸਾਈਡ ਟੇਬਲ ਤੋਂ ਜੀ।
ਇਹਦਾ ਹੋਰ ਕੁਝ ਘਟੂਗਾ? ਇਹ ਬਿਨਾ ਸਾਈਡ ਟੇਬਲ ਤੋਂ ਚਾਲੀ ਹਜ਼ਾਰ ਪੰਜ ਸੌ ਰੁਪਏ ਦਾ ਪਊਗਾ।
ਹਾਂਜੀ।
ਤੇ ਇਹੋ ਜਿਹੀਆਂ ਆਈਟਮਾਂ ਬਹੁਤ ਵਧੀਆ ਬਣਾਈਆਂ ਪਈਆਂ। ਆਹ ਦੇਖ ਪ੍ਰੀਤ।
ਹਾਂਜੀ, ਇਹ ਛੋਟਾ ਟੀ ਟੇਬਲ ਹੈ ਜੀ, ਵਿੱਚ ਹੀ ਇਹਦੇ ਸਟੂਲ ਐਡਜਸਟ ਹੋ ਜਾਂਦੇ ਆ, ਵਿੱਚ ਹੀ ਲੱਗ ਜਾਂਦੇ ਆ ਜੀ।
ਹੂੰ ਜੀ ਹੂੰ ਇਹੋ ਜਿਹੀਆਂ ਆਈਟਮਾਂ ਬਹੁਤ ਪਈਆਂ।
ਇਹ ਵੀ ਮਿਲ ਜੂਗਾ ਜੀ।
ਦੇਖੀ ਆਹ ਆਈਟਮ ਪਈ ਐ, ਆਹ ਦੇਖੋ ਆਹ ਆਈਟਮ ਪਈ ਐ, ਲੈ ਆਹ ਵੱਖਰੀ। ਆਹ ਤਿੰਨ ਇਕੱਠੇ ਹੋ ਜਾਂਦੇ, ਇੱਕ ਬਣ ਜਾਂਦਾ।
ਹਾਂਜੀ।
ਜੇ ਇਕੱਠੇ ਕਰਕੇ ਰੱਖਣੇ ਐਂ ਹੋ ਜਾਂਦੇ ਆ।
ਹਾਂਜੀ ਹਾਂਜੀ।
ਆਹ ਦੇਖੋ, ਆਹ ਨਿੱਕੀਆਂ ਕੁਰਸੀਆਂ ਪਈਆਂ। ਆ ਆ ਆ ਗਿਆ ਵੀਰੇ, ਇਹਨੂੰ ਟੇਬਲ ਨੂੰ ਕਿਹੜਾ
ਇਹ ਚੈਸਟਰ ਚੈਸਟਰ ਆ ਜਾਂਦਾ ਜੀ। ਇਹ 'ਚ ਵੀ ਸਾਰੀ ਟਾਹਲੀ ਲੱਗੀ ਵੀ ਹੈ ਜੀ।
ਜੀ?
ਕੋਈ ਵੀ ਮੰਨ ਲਓ ਐ ਨਹੀਂ ਹੋਊਗਾ ਵੀ ਅੰਦਰ ਟਾਹਲੀ ਨਹੀਂ ਹੈ, ਬਾਹਰੋਂ ਟਾਹਲੀ ਦਿਖਾਤੀ ਕੱਲੀ, ਉਹ ਨਹੀਂ ਹੋਊਗਾ। ਸਾਰਾ ਪਿੱਤਲ ਲੱਗਿਆ, ਅੰਦਰ ਟਾਹਲੀ ਦੇ ਫੱਟੇ ਪਾਏ ਹੋਏ ਆ ਜੀ ਸਾਰੇ।
ਹੂੰ ਹੂੰ ਤੇ ਇਸ ਤਰ੍ਹਾਂ ਦਾ ਸੈੱਟ ਵੀ ਮਿਲ ਜਾਂਦਾ ਜਿਹੜਾ ਮਤਲਬ ਆਪਾਂ ਬਾਹਰਲੇ ਪਾਸੇ
ਟੋਟਲ। ਹਾਂਜੀ ਹਾਂਜੀ, ਇਹ ਲੋਬੀ ਸੈੱਟ ਮਿਲ ਜਾਂਦਾ ਜੀ। ਇਹ ਵੀ ਸਾਰਾ ਟਾਹਲੀ 'ਚ ਬਣਿਆ ਹੋਇਆ ਜੀ।
ਲੌਬੀ ਸੈੱਟ ਆ ਜੋ ਅੰਦਰਲੇ ਪਾਸੇ ਇੱਕ ਆਹ ਸੋਫਾ ਕਮ ਬੈੱਡ ਪਿਆ ਹਨਾ, ਉਹੀ ਹੈ ਨਾ ਜੀ?
ਹਾਂਜੀ, ਇਹ ਸੋਫਾ ਕਮ ਬੈੱਡ ਹੈ ਜੀ। ਇਹ ਪ੍ਰੋਪਰ ਸੋਫੇ ਨਾਲ, ਸੋਫੇ ਤੋਂ ਅੱਗੇ ਐਡਜਸਟ ਹੋ ਕੇ ਸੋਫਾ ਕਮ ਬੈੱਡ ਬਣ ਜਾਂਦਾ।
ਬੈੱਡ ਬਣ ਜਾਂਦਾ।
ਹਾਂਜੀ ਹਾਂਜੀ,
ਆ ਜਾਓ ਇੱਧਰ ਆ ਪ੍ਰੀਤ। ਆ ਬਾਈ ਫਾਈਬਰ ਚ ਆ ਕੇ ਨਾ ਰੰਗ ਹੋਇਆ ਵਾ?
ਇਹ ਫਾਈਬਰ 'ਚ ਹੈ ਜੀ।
ਫਾਈਬਰ ਚ ਆ ਇਹ।
ਹਾਂਜੀ ਹਾਂਜੀ, ਜੋ ਸੱਚਾਈ ਹੈ ਉਹੀ ਦੱਸ ਕੇ ਵੇਚਦੇ ਆ ਜੀ। ਜੇ ਇਹ ਆਪਾਂ ਨੂੰ ਦਸ ਹਜ਼ਾਰ ਰੁਪਏ ਪਰ ਸੀਟ ਪਊਗਾ ਜੀ ਫਾਈਬਰ ਵਾਲਾ, ਗਰੰਟੀ।
ਤੇ ਫਾਈਬਰ ਆ, ਇਹਦਾ ਕੀ ਰੇਟ ਹੋਊਗਾ? ਦਸ ਬਸ ਠੀਕ ਹੈ ਜੇ ਨੌ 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 ਸੀਟਾਂ ਤਾਂ ਨੱਬੇ ਹਜ਼ਾਰ।
ਹਾਂਜੀ, ਨੱਬੇ ਹਜ਼ਾਰ ਰੁਪਏ ਦਾ ਜੀ। ਇਹਦੇ ਟੇਬਲ ਅਲੱਗ ਹੁੰਦਾ ਜੀ।
ਤੇ ਇਹਦੇ ਨਾਲ ਡਿਲੀਵਰੀ ਤੁਸੀਂ ਘਰੇ ਅਗਲੇ ਦੇ ਫ੍ਰੀ ਕਰੋਗੇ?
ਡਿਲੀਵਰੀ ਫ੍ਰੀ ਹੈ ਜੀ, ਆਲ ਪੰਜਾਬ ਦੇ ਵਿੱਚ ਡਿਲੀਵਰੀ ਆਪਣੀ ਟੋਟਲ ਫ੍ਰੀ ਆ।
ਤੇ ਆਹ ਦੇਖੀ ਪ੍ਰੀਤ, ਆਹ ਕਿੰਨਾ ਸੋਹਣਾ ਆ, ਦੇਖੀ ਕਿੰਨਾ ਸਿੰਪਲ ਜਿਹਾ ਤੇ ਕਿੰਨਾ ਸੋਹਣਾ ਕੰਮ ਹੋਇਆ, ਦੇਖੀ ਇਹਦੇ ਉੱਤੇ। ਆਹ ਦੇਖ ਕਿੱਡਾ ਸੋਹਣਾ ਸੈੱਟ ਆ। ਡਿਲੀਵਰੀ ਸਾਰੇ ਪੰਜਾਬ 'ਚ ਜਿਹੜੀ ਮਰਜ਼ੀ ਚੀਜ਼ ਲੈ ਲਈਏ, ਕੋਈ ਲਿਮਿਟੇਸ਼ਨ ਵੀ ਹੈਗੀ ਆ ਕਿ ਇੰਨੀ ਕੁ ਚੀਜ਼ ਦੀ ਡਿਲੀਵਰੀ ਕਰਾਂਗੇ, ਇੰਨੀ ਦੀ ਨਹੀਂ ਕਰਾਂਗੇ?
ਹਾਂਜੀ, ਜਿਹੜੀ ਮਰਜ਼ੀ ਚੀਜ਼। ਨਹੀਂ, ਲੱਖ ਰੁਪਏ ਤੋਂ ਉੱਪਰ ਦੇ ਸਮਾਨ ਦੀ ਡਿਲੀਵਰੀ ਫ੍ਰੀ ਕਰਾਂਗੇ ਜੀ।
ਜੀ
ਜਿਵੇਂ ਕਈ ਵਾਰੀ ਕੋਈ ਦਸ ਪੰਦਰਾਂ ਹਜ਼ਾਰ ਦੀ ਚੀਜ਼ ਆ, ਉਹ ਨਹੀਂ ਹੋਣੀ।
ਹਾਂ,
ਅਦਰਵਾਈਜ਼ ਜਿਹੜੀ ਆਹ ਲੱਖ ਰੁਪਏ ਤੋਂ ਉੱਪਰ ਹੈ, ਜਿਵੇਂ ਆਹ ਵਾਲਾ ਬਹੁਤ ਸੋਹਣਾ ਬਣਿਆ ਹੋਇਆ।
ਇੱਧਰ ਪ੍ਰੀਤ ਚੱਕੀ ਹੋਏ।
ਹਾਂਜੀ, ਬਹੁਤ ਸੋਹਣਾ ਸ਼ਿੰਗਾਰਿਆ ਹੋਇਆ ਮਿਸਤਰੀ ਨੇ ਆਪਦਾ ਕੰਮ, ਜਿਹੜਾ ਕਾਰੀਗਰ ਨੇ ਪੂਰਾ ਵਧੀਆ ਕੰਮ ਕੀਤਾ ਹੋਇਆ ਸਾਰਾ ਜੀ।
ਆਹਾ ਹਾਂਜੀ ਜੀ, ਹੂੰ
ਇਹਦੇ 'ਚ ਪੰਜਾਹ ਡੈਂਸਿਟੀ ਦੀ ਗੱਦੀ ਪਾਈ ਹੋਈ ਹੈ ਜੀ।
ਜੀ
ਕੋਈ ਮਰਜ਼ੀ ਕੈਂਚੀ ਮਾਰ ਲੇ, ਕੱਪੜਾ ਫਟਣ ਦੇ ਪੈਸੇ ਆਪਾਂ ਦੇਵਾਂਗੇ, ਅੰਦਰੋਂ ਫੋਮ ਵਧੀਆ ਨਿਕਲੂਗੀ, ਇੰਨੀ ਗਰੰਟੀ ਹੋਊਗੀ। ਆਹ ਸਾਰੀ ਭਰਮੀ ਫੋਮ ਲੱਗੀ ਹੋਈ ਆ।
ਹਾਂ। ਕੋ ਕੋਈ ਵੀ ਸੋਫਾ ਏ ਉਹਨੂੰ ਬੰਦਾ ਪਾੜ ਕੇ ਵੀ ਚੈੱਕ ਕਰ ਸਕਦਾ ਵੀ ਇਹ।
ਪਾੜ ਕੇ ਚੈੱਕ ਕਰ ਲੈ ਜੀ ਸਾਡੇ ਸਾਹਮਣੇ ਆਪਦੇ ਘਰੇ ਲਿਜਾ ਕੇ।
ਹਾਂ
ਵਧੀਆ ਕੰਪਨੀ ਦੀ, ਰੀਫਰੈਸ਼ ਕੰਪਨੀ ਦੀ ਫੋਮ ਹੋਊਗੀ, ਗਰੰਟੀ ਵਾਲੀ, ਸੱਤ ਸਾਲ ਦੀ ਗਰੰਟੀ।
ਹਾਂ
ਇਹਦੀ ਦਸ ਸਾਲ ਦੀ ਗਰੰਟੀ ਹੈ। ਉੱਪਰ ਓਨੈਕਸ ਪੱਥਰ ਲੱਗਿਆ ਹੋਇਆ ਨਾਲ।
ਹੂੰ
ਟੇਬਲ ਇਹਦਾ ਅਲੱਗ ਹੈ। ਦਸ ਹਜ਼ਾਰ ਰੁਪਏ ਪਰ ਸੀਟ ਸੋਫਾ ਜੀ।
ਇਹ ਲੱਕੜ ਚ ਆ
ਨਹੀਂ, ਇਹ ਵੀ ਫਾਈਬਰ ਚ ਹੈ ਜੀ।
ਯਾਰ, ਇਹਦਾ ਇਹਦੀ ਲੁੱਕ ਦੇਖੀ, ਇਹ ਲੱਗਦਾ ਹੀ ਨਹੀਂਗਾ ਫਾਈਬਰ ਦਾ।
ਇਹਦੀ ਲੁੱਕ ਬਹੁਤ ਜ਼ਬਰਦਸਤ ਹੈ, ਸ਼ਿੰਗਾਰਿਆ ਹੋਇਆ ਮਿਸਤਰੀ ਨੇ ਆਪਦਾ ਜਿਹੜਾ ਕੰਮ ਕਾਰੀਗਰ ਨੇ ਕੀਤਾ ਨਾ, ਪੂਰਾ ਸ਼ਿੰਗਾਰ ਕੇ ਕੰਮ ਕੀਤਾ, ਮਿਹਨਤ ਨਾਲ ਪੂਰਾ ਕੰਮ ਕੀਤਾ ਜੀ।
ਜਿਹੜੀ ਸਭ ਤੋਂ ਵੱਡੀ ਗੱਲ ਆ ਵੀ ਇਹ ਫਾਈਬਰ ਦਾ ਨਹੀਂ ਲੱਗਦਾ।
ਹਾਂ, ਬਾਕੀ ਜੋ ਹੋਊ ਉਹ ਸੱਚ ਹੀ ਦੱਸਾਂਗੇ ਜੀ।
ਹੈਂ,
ਜੇ ਸਾਗਵਾਨ ਹੋਊ ਸਾਗਵਾਨ, ਜੇ ਫਾਈਬਰ ਆ ਫਾਈਬਰ ਜੀ।
ਇਹਦਾ ਰੇਟ ਕੀ ਦਿਓਗੇ? ਆ ਆ ਆ ਕੀ ਭਾਅ ਦੇ ਦਿਓਗੇ ਆਹਾ ਸੋਫਾ?
ਜਿਹੜਾ ਆਹ ਵਾਲਾ ਸੋਫਾ ਬਾਜ਼ਾਰ 'ਚ ਜੀ ਪੈਂਹਠ ਹਜ਼ਾਰ ਰੁਪਏ ਨੂੰ, ਕੋਈ ਸੱਠ ਹਜ਼ਾਰ ਰੁਪਏ ਨੂੰ ਵਿਕਦਾ।
ਹੂੰ
ਆਪਣੇ ਕੋਲੇ ਜਿਹੜਾ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊਗਾ, ਉਹਨੂੰ ਆਹ ਵਾਲਾ ਇਲੈਵਨ ਸੀਟਰ ਸੋਫਾ ਪੰਤਾਲੀ ਹਜ਼ਾਰ ਰੁਪਏ 'ਚ ਦੇ ਦਾਂਗੇ ਜੀ।
ਹੂੰ
ਨਾਲ ਇਹਦੀ ਡਿਲੀਵਰੀ ਫ੍ਰੀ ਦੇ ਦਾਂਗੇ।
ਇਹਦੀ ਇਹਦੀ ਪੰਤਾਲੀ ਚ ਡਿਲੀਵਰੀ ਫ੍ਰੀ ਮਿਲ ਜੂ,
ਪੰਤਾਲੀ ਹਜ਼ਾਰ ਰੁਪਏ 'ਚ ਇਹਦੀ ਡਿਲੀਵਰੀ ਫ੍ਰੀ ਦੇ ਦਾਂਗੇ।
ਇਹਦੀ ਪੰਤਾਲੀ ਚ ਹੀ ਫ੍ਰੀ ਮਿਲ ਜੂਗੀ। ਤੇ
ਇਹ ਸਪੈਸ਼ਲ ਆਫਰ ਹੈ ਜੀ। ਗਰੰਟੀ ਵਾਰੰਟੀ ਇਹਦੀ ਵੀ ਹੈ, ਕੈਂਚੀ ਮਾਰ ਲਿਓ ਜੀ, ਵਧੀਆ ਕੰਪਨੀ ਦੀ ਫੋਮ ਨਿਕਲੂਗੀ ਵਿੱਚੋਂ, ਗਰੰਟੀ ਵਾਰੰਟੀ ਫੁੱਲ ਹੋਊਗੀ।
ਹੂੰ
ਦਸ ਸਾਲਾਂ 'ਚ ਗੱਦੀ ਬੈਠ ਕੇ ਕਰ ਗਈ, ਬਦਲ ਕੇ ਨਵੀਂ ਦੇ ਦਾਂਗੇ।
ਠੀਕ ਆ। ਇਹ ਪਾਸਿਆਂ ਤੋਂ ਵੀ, ਸਾਈਡਾਂ ਤੋਂ ਵੀ ਬਹੁਤ ਸੋਹਣਾ ਹੈ ਪ੍ਰੀਤ।
ਬਹੁਤ ਸੋਹਣਾ, ਬਹੁਤ ਵਧੀਆ ਕੰਮ ਹੋਇਆ ਵਾ ਜੀ।
ਆਹਾ ਸਾਈਡਾਂ ਤੇ ਹੂੰ ਬਣਿਆ ਬਹੁਤ ਸੋਹਣਾ ਹੈ ਸੋਫਾ, ਤੇ ਨਾਲ ਹੀ ਇਹਦੇ ਮੇਜ਼ ਮਿਲੂਗਾ।
ਮੇਜ਼ ਨਾਲ ਮਿਲੂਗਾ, ਸ਼ੀਸ਼ਾ ਨਾਲ ਹੈ ਜੀ।
ਆ ਜਾ ਹੋਰ ਵੀ ਮਾੜਾ ਜਿਹਾ ਕੋਈ ਦਿਖਾ ਦੇ, ਕੋਈ ਇਹੋ ਜਿਹਾ ਆਫਰ ਆਫਰ ਹੋਰ ਦੇ ਦੇ, ਸਾਡਾ ਆਇਆਂ ਦਾ ਵੀ ਭਲਾ ਕਰ ਦੇ। ਕੋਈ ਬੰਦਾ ਕਵੇ ਜੈਤੋ, ਜੈਤੋ ਤੋਂ ਮੁਕਤਸਰ ਰੋਡ ਦੇ ਉੱਤੇ ਮੱਲਣ ਪਿੰਡ ਪੈ ਜਾਂਦਾ ਹਨਾ ਬਾਈ ਇਹ।
ਹਾਂਜੀ ਹਾਂਜੀ ਹਾਂਜੀ, ਜੈਤੋ ਤੋਂ ਮੁਕਤਸਰ ਰੋਡ ਤੇ ਜੀ।
ਹੂੰ
ਆਹ ਚੇਅਰ ਵਾਲਾ ਸੋਫਾ ਮਿਲ ਜੂਗਾ ਜੀ।
ਆਹਾ ਆ ਵੱਡੀਆਂ ਵੱਡੀਆਂ ਚੇਅਰਾਂ ਵਾਲਾ।
ਹਾਂਜੀ, ਇਹ ਮਹਾਰਾਜਾ ਚੇਅਰ ਹੈ ਜੀ। ਇਹਦੀ ਕੁਆਲਿਟੀ ਬਹੁਤ ਵਧੀਆ, ਗਰੰਟੀ ਵਾਰੰਟੀ ਫੁੱਲ ਹੈ ਜੀ।
ਹੂੰ
ਇਹ ਨਾਈਨ ਸੀਟਰ ਸੋਫਾ ਬਣ ਜਾਂਦਾ ਜੀ।
ਨੌ ਸੀਟਾਂ ਬਣ ਜਾਂਦੀਆਂ।
ਨੌ ਸੀਟਾਂ ਬਣ ਜਾਂਦੀਆਂ, ਟੇਬਲ ਵਿਦ ਗਲਾਸ।
ਹਾਂ, ਇਹਦੇ ਇਹਦੇ ਆਹ ਵੀ ਆ, ਨਾਲ ਪੈ ਵੀ ਸਕਦੇ ਆ ਇੱਥੇ, ਇੱਥੇ ਪੈ ਵੀ ਸਕਦੇ ਆ, ਇੱਥੇ ਬਹਿ ਵੀ ਸਕਦੇ ਆ।
ਪੈ ਵੀ ਸਕਦਾ ਜੀ ਬੰਦਾ ਆਰਾਮ ਨਾਲ। ਹਾਂਜੀ,
ਤੇ ਰੇਟ ਰੂਟ ਤੇ ਵੀ ਦੱਸੋਗੇ?
ਇਹ ਇਹ ਤਾਂ ਬਹੁਤ ਜਾਇਜ਼ ਰੇਟ ਹੈ ਜੀ, ਪੈਂਤੀ ਹਜ਼ਾਰ ਰੁਪਏ ਦਾ ਸੋਫਾ,
ਪੈਂਤੀ ਹਜ਼ਾਰ ਰੁਪਈਏ ਦਾ ਆਹ ਦੇ ਦਿਓਗੇ, ਆਹ ਦੇ ਦਿਓਗੇ, ਆਹ ਦੋ ਨਾਲ ਕੁਰਸੀਆਂ ਦੇ ਦੋਗੇ ਤੇ ਡਿਲੀਵਰੀ ਦੇ ਦੋਗੇ ਇਹਦੀ?
ਸ਼ੀਸ਼ਾ ਨਾਲ ਦੋ ਕੁਰਸੀਆਂ ਜੀ, ਡਿਲੀਵਰੀ ਫ੍ਰੀ ਦੇ ਦਾਂਗੇ ਜੀ। ਹੋਰ ਦੱਸੋ?
ਇਹਦੀ ਪੈਂਤੀ ਚ ਡਿਲੀਵਰੀ ਫ੍ਰੀ ਹੋ ਜੂ ਇਹਦੇ।
ਇਹਦੀ ਪੈਂਤੀ 'ਚ ਦੇ ਦਾਂਗੇ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਜੀ।
ਲਓ ਜੀ, ਵੀਡੀਓ ਸ਼ੇਅਰ ਕਰਨੀ ਆ, ਤੁਹਾਡਾ ਇਹ ਜ਼ਿੰਮੇਵਾਰੀ ਆ ਤੁਹਾਡੀ। ਜੇ ਤੁਸੀਂ ਵੀਡੀਓ ਸ਼ੇਅਰ ਕੀਤੀ ਵੀ ਆ, ਪੈਂਤੀ ਹਜ਼ਾਰ ਚ ਵੀ ਡਿਲੀਵਰੀ ਫ੍ਰੀ ਆ।
ਹਾਂਜੀ, ਪੈਂਤੀ ਹਜ਼ਾਰ ਰੁਪਏ ਦੇ ਵਿੱਚ।
ਹਾਲਾਂਕਿ ਇਹਨਾਂ ਨੇ ਲੱਖ ਰੁਪਈਏ ਦੇ ਵਿੱਚ ਬੈੱਡ ਯਾਰ ਤੇਰੇ ਇੱਧਰ ਵੀ ਬਹੁਤ ਸੋਹਣੇ ਬਣੇ ਪਏ ਆ ਯਾਰ। ਹੂੰ
ਇਹ ਬੈੱਡ ਬਹੁਤ ਸੋਹਣਾ ਬਣਿਆ ਜੀ। ਇਹ ਬੈੱਡ ਸਾਰਾ ਟਾਹਲੀ 'ਚ ਬਣਿਆ ਹੋਇਆ, ਟੀਕ ਦੀ ਇਹਦੇ ਟਾਹਲੀ ਲੱਗੀ ਆ ਸਾਰੀ।
ਜੀ। ਹੂੰ
ਇਹਦਾ ਸ਼ੋਕਰ ਲੱਗਿਆ ਜੀ।
ਅੱਛਾ।
ਜਿਵੇਂ ਆਹ ਇੱਥੋਂ ਕਈ ਵਾਰੀ ਗੱਦਾ ਚੱਕਣਾ, ਲੇਡੀਜ਼ ਘਰੇ ਇਕੱਲੇ ਆ, ਆਹ ਚੱਕਿਆ, ਆਪਦਾ ਸਮਾਨ ਕੱਢਿਆ ਸਾਰਾ।
ਹੂੰ
ਇਹ ਸਾਰਾ ਉੱਨੀ ਐਮ ਐਮ ਪਲਾਈ 'ਚ ਬਣਿਆ ਹੋਇਆ ਜੀ,
ਨਹੀਂ, ਆਹ ਪਾਲਿਸ਼ ਹੀ ਆ, ਮੈਂ ਤਾਂ ਕਿਹਾ ਸਰਮਾਇਕਾ ਲੱਗਿਆ ਵਾ।
ਸਾਰੀ ਪੋਲਿਸ਼ ਨਹੀਂ, ਪੋਲਿਸ਼ ਹੈ ਜੀ ਸਾਰੀ, ਸਾਰੀ ਟਾਹਲੀ ਹੈ, ਟਾਹਲੀ 'ਚ ਪੋਲਿਸ਼ ਕੀਤੀ ਹੋਈ ਹੈ ਪ੍ਰੋਪਰ।
ਮੈਂ ਦੇਖਣ ਨੂੰ ਐਵੇਂ ਲੱਗਦਾ ਨਾ ਵੀ ਸਰਮਾਇਕਾ ਲੱਗਿਆ ਹੁੰਦਾ ਹਨਾ।
ਇਹ ਵਾਲਾ ਜਿਹੜਾ ਜੀ ਬੈੱਡ ਆਪਣਾ ਸਾਰਾ ਉੱਨੀ ਐਮ ਐਮ ਪਲਾਈ 'ਚ ਬਣਿਆ ਜੀ।
ਹੂੰ
ਬਾਰਾਂ ਬਾਰਾਂ ਇੰਚ ਦੇ ਆਪਾਂ ਪਾਵੇ ਲਾਉਂਦੇ ਹਾਂ। ਅੰਦਰ ਤੁਸੀਂ ਦਿਖਾ ਦਿਓ, ਸਾਰੇ ਛੋਟੇ ਆਮ ਬਾਜ਼ਾਰ 'ਚ ਤਿੰਨ ਇੰਚੀ ਪਾਵਾ ਲੱਗਦਾ, ਮਜ਼ਬੂਤੀ ਨਹੀਂ ਬਣਦੀ।
ਜੀ। ਹੂੰ
ਇਹਦੇ ਨਾਲ ਪੂਰੀ ਮਜ਼ਬੂਤੀ। ਅਸੀਂ ਸ਼ੌਂਕ ਨਾਲ ਕੰਮ ਕਰਦੇ ਆ, ਗਾਹਕ ਬਣਾਉਣਾ, ਖਰਾਬ ਨਹੀਂ ਕਰਨਾ ਇਹ।
ਹੂੰ ਹੋਰ ਹੋਰ ਵੀ ਕਿਤੇ ਸ਼ੋਰੂਮ ਹੈਗਾ ਬਈ ਆਪਣਾ?
ਆਪਣਾ ਬਠਿੰਡੇ ਵੀ ਹੈ ਜੀ, ਬਠਿੰਡੇ ਮੁਲਤਾਨੀਆ ਪੁੱਲ ਕੋਲੇ ਵੀ ਹੈ।
ਅੱਛਾ, ਜਿਹੜਾ ਬਠਿੰਡੇ ਆ ਉਹ ਫੋਨ ਕਰਕੇ ਜੇ ਬਠਿੰਡੇ ਤੋਂ ਹੀ ਚੱਕ ਸਕਦਾ ਆਹੀ ਸਮਾਨ?
ਬਠਿੰਡੇ ਤੋਂ ਵੀ ਚੱਕ ਸਕਦਾ ਜੀ। ਬਠਿੰਡੇ ਇਲੈਕਟ੍ਰੋਨਿਕਸ ਦਾ ਕੰਮ ਜ਼ਿਆਦਾ ਕਰਦੇ ਆ, ਇੱਥੇ ਫਰਨੀਚਰ ਦਾ ਕੰਮ ਜ਼ਿਆਦਾ।
ਅੱਛਾ, ਇੱਥੇ ਜ਼ਿਆਦਾ ਫਰਨੀਚਰ।
ਹੁਣ ਆਹ ਸਾਗਵਾਨ ਦੇ ਵਿੱਚ ਬਣਿਆ ਹੋਇਆ ਸਾਰਾ ਬੈੱਡ ਜੀ, ਗਰੰਟੀ ਫੁੱਲ ਹੋਊਗੀ।
ਆਹ ਦੇਖੋ ਕਿੰਨਾ ਸੋਹਣਾ ਆ ਪਿਆ ਮੜਿਆ, ਦੇਖ ਓਏ।
ਪ੍ਰੀਮੀਅਮ ਰੇਂਜ ਦੇ ਵਿੱਚ ਆ, ਕੁਆਲਿਟੀ ਬਹੁਤ ਅੱਛੀ ਆ, ਲਾਂਭਾ ਜ਼ੀਰੋ ਪਰਸੈਂਟ, ਕੋਈ ਕੰਪਲੇਂਟ ਨਹੀਂ।
ਹੂੰ
ਸਾਗਵਾਨ ਦੇ ਵਿੱਚ ਬਣਿਆ ਹੋਇਆ ਬੈੱਡ ਸਾਰਾ।
ਕੋਈ ਇਹਨਾਂ ਚੋਂ ਕਿਸੇ ਦਾ ਰੇਟ ਰੂਟ ਦੱਸ ਸਕਦੇ ਸਾਨੂੰ?
ਹਾਂਜੀ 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 ਆਹ ਬੈੱਡ ਸਾਰਾ ਬੱਤੀ ਹਜ਼ਾਰ ਰੁਪਏ ਦਾ ਪੈਂਦਾ ਜੀ ਆਪਾਂ ਨੂੰ, ਸਾਗਵਾਨ ਦੇ ਵਿੱਚ, ਉੱਨੀ ਐਮ ਐਮ ਪਲਾਈ ਚ ਬਣਿਆ ਸਾਰਾ ਬੈੱਡ ਜੀ, ਗਰੰਟੀ ਵਾਰੰਟੀ ਫੁੱਲ।
ਹਾਂ, ਆਹ ਬੱਤੀ ਹਜ਼ਾਰ ਰੁਪਏ। ਜੇ ਆਪਾਂ ਘਰੇ ਬਣਾਉਣ ਲੱਗੀਏ ਤਾਂ ਇੰਨੇ ਦੀ ਪ੍ਰੀਤ ਕੱਲੀ ਲੱਕੜ ਆ ਜਾਂਦੀ ਆ, ਵੇਸਟ ਨਿਕਲ ਜਾਂਦੀ ਆ।
ਇੰਨੇ ਇੰਨੇ ਦੀ ਅੱਜ ਕੱਲ੍ਹ ਲੇਬਰ ਪੈ ਜਾਂਦੀ ਹੈ ਜੀ।
ਹਾਂ।
ਇਹ ਆਹ ਦੇਖੋ, ਬੈੱਡ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ।
ਹੂੰ ਹਾਂ, ਆਹ ਦੇਖ ਲੈ, ਆਹ ਦੇਖ, ਆਹ ਕਿੰਨਾ ਸੋਹਣਾ ਬਣਿਆ।
ਇਹ ਸਿੰਪਲ ਤੇ ਸੋਬਰ ਬੈੱਡ ਹੈ ਜੀ।
ਆਹ ਆਹ ਕਿੰਨੇ ਦਾ ਮਿਲ ਜੂਗਾ? ਆਹ
ਇਹ ਸਾਰਾ ਤੀਹ ਹਜ਼ਾਰ ਰੁਪਏ ਦਾ ਬੈੱਡ ਹੈ ਜੀ।
ਤੀਹ ਹਜ਼ਾਰ ਰੁਪਏ ਦਾ ਬੈੱਡ ਮਿਲ ਜੂਗਾ। ਲੈ ਕਰ ਗੱਲ।
ਆਹ ਅਲਮਾਰੀ ਹੈ ਜੀ।
ਹਾਂਜੀ
ਅਲਮਾਰੀ ਆਪਣੇ ਕੋਲ ਦੂਜੀ ਵੀ ਹੈਗੀ, ਪਾਰਟੀਕਲ ਬੋਰਡ ਵਾਲੀ ਵੀ ਹੈਗੀ ਆ, ਪਰ ਆਹ ਸਾਰੀ ਲੱਕੜ 'ਚ ਬਣੀ ਹੋਈ ਅਲਮਾਰੀ।
ਜੀ ਜੀ।
ਟੋਟਲੀ ਅਲਮਾਰੀ ਸਾਰੀ ਲੱਕੜ 'ਚ ਬਣੀ ਹੋਈ ਹੈ।
ਹਜੇ ਇਹਦੇ ਹੈਂਡਲ ਲੱਗਣ ਵਾਲੇ ਆ
ਹੈਂਡਲ ਇਹਦੇ ਲੱਗਣ ਵਾਲੇ ਆ, ਪਾਲਿਸ਼ ਹੋਈ ਜਾਂਦੇ ਆ।
ਜੀ।
ਇਹ ਸਾਰੀ ਉੱਨੀ ਐਮ ਐਮ 'ਚ ਬਣੀ ਹੋਈ ਹੈ ਜੀ।
ਠੀਕ ਹੈ ਜੀ। ਇਹ ਕਿੰਨੇ ਦੀ ਮਿਲ ਜੂਗੀ?
ਇਹ ਅਲਮਾਰੀ ਬਣ ਜਾਂਦੀ ਹੈ ਜੀ ਪਚਵੰਜਾ ਹਜ਼ਾਰ ਰੁਪਏ ਦੀ,
ਪਚਵੰਜਾ ਹਜ਼ਾਰ ਰੁਪਏ ਦੀ, ਦੋ ਫੁੱਟ ਡੀਪ ਆ ਇਹ।
ਦੋ ਫੁੱਟ, ਹਾਂਜੀ, ਚੌਵੀ ਇੰਚ ਡੂੰਘੀ ਹੈ ਜੀ।
ਹਾਂ,
ਇੱਕ ਇੱਧਰ ਬੈੱਡ ਲੱਗਿਆ।
ਆਹ ਦੇਖੋ ਇਹ ਪ੍ਰੀਤ, ਆਹ ਮੈਨੂੰ ਸਾਰਿਆਂ ਨੂੰ ਸੋਹਣਾ ਲੱਗਿਆ।
ਹਾਂ
ਬਹੁਤ ਸੋਹਣਾ ਬੈੱਡ ਬਣਿਆ ਹੋਇਆ ਜੀ। ਟੋਟਲੀ ਆਪਣੇ ਤੁਹਾਨੂੰ ਆਵਾਜ਼ ਸੁਣੀ ਜਾਂਦੀ ਹੈ, ਫੈਕਟਰੀ ਆਪਣੀ ਵਿੱਚੇ ਫੈਕਟਰੀ ਹੈ ਜੀ।
ਹਾਂ
ਕੰਮ ਸਾਰਾ ਆਪਦਾ ਤਸੱਲੀ ਬਖਸ਼ ਕੋਲੇ ਖੜ ਕੇ ਕੰਮ ਕਰਾਈਦਾ।
ਹਾਂ, ਜੇ ਥੋੜਾ ਥੋੜਾ ਬਹੁਤਾ ਜੇ ਕਿਸੇ ਨੇ ਮਾੜੀ ਮੋਟੀ ਮੋਡੀਫਿਕੇਸ਼ਨ ਕਰਾਉਣੀ ਆ, ਕਰਵਾ ਵੀ ਸਕਦਾ।
ਇਹਦੇ ਵੀ ਸ਼ੌਕਰ ਲੱਗੇ। ਹਾਂਜੀ ਹਾਂਜੀ, ਕਸਟਮਾਈਜ਼ ਕਰਾਂਗੇ ਹਰ ਬੈੱਡ ਨੂੰ, ਜਿਵੇਂ ਤੁਸੀਂ ਡਿਜ਼ਾਈਨ ਦੇ ਦਿਓ, ਫੋਟੋ ਦੇ ਦਿਓ, ਸੋਫੇ ਦਾ ਦੇ ਦਿਓ, ਹਰ ਚੀਜ਼ ਨੂੰ ਕਸਟਮਾਈਜ਼ ਕਰਾਂਗੇ।
ਹੂੰ, ਆਹ ਦੇਖ, ਆਹ ਬੈੱਡ ਕਿੱਡਾ ਸੋਹਣਾ ਬਣਿਆ ਹੋਇਆ। ਹਾਂ, ਉਧਰਲੇ ਪਾਸੇ ਬਾਈ ਆ ਕਿ ਛੋਟੇ ਛੋਟੇ ਸੋਫੇ ਵੀ ਪਏ ਸੀ ਉਧਰਲੇ ਪਾਸੇ, ਇਧਰਲੇ ਪਾਸੇ ਬੈੱਡ ਆ ਸੀ।
ਹਾਂਜੀ ਹਾਂਜੀ
ਆ ਜਾ ਆ ਜਾ ਆ ਜਾ ਕਰਨੇ, ਇਧਰਲੇ ਪਾਸੇ ਆ ਜਾ ਪੁੱਤ, ਇਧਰਲੇ ਪਾਸੇ ਬੈੱਡ ਦਿਖਾ ਦਈਏ। ਆ ਇਹਨਾਂ ਚੋਂ ਬਾਈ ਕੋਈ ਇਸ ਤੋਂ ਘੱਟ ਰੇਂਜ ਵਾਲੇ ਵੀ ਹੈਗੇ ਆ?
ਹਾਂਜੀ ਹਾਂਜੀ ਆਪਣੇ ਕੋਲ ਜਿਵੇਂ ਆਹ ਵਾਲਾ ਬੈੱਡ ਹੈ ਜੀ, ਉੱਨੀ ਐਮ ਐਮ ਪਲਾਈ ਇਹਦੇ ਉੱਪਰ ਲੱਗੀ ਆ, ਬਾਰਾਂ ਐਮ ਐਮ ਨੀਚੇ ਲੱਗੀ ਆ, ਬਾਰਾਂ ਐਮ ਐਮ ਸਾਈਡ ਤੇ ਘੁੰਮੀ ਹੋਈ ਹੈ ਸਾਰੀ।
ਜੀ ਜੀ ਜੀ।
ਇਹ ਬੈੱਡ ਸਿਰਫ ਸਾਢੇ ਪੰਦਰਾਂ ਹਜ਼ਾਰ ਰੁਪਏ ਦਾ ਬੈੱਡ ਹੈ ਜੀ।
ਅੱਛਾ, ਇਹ ਸਾਢੇ ਪੰਦਰਾਂ ਹਜ਼ਾਰ ਦਾ ਹੀ ਹੈ।
ਹਾਂਜੀ, ਸਾਢੇ ਪੰਦਰਾਂ ਹਜ਼ਾਰ ਰੁਪਏ ਦਾ, ਪੂਰੇ ਦਾ ਪੂਰਾ ਫੋਨ ਟਿਕ ਜਾਂਦਾ ਉੱਪਰ, ਇੰਨਾ ਵਧੀਆ ਬਾਰਡਰ ਬਣਾਇਆ ਹੋਇਆ। ਮੰਨ ਲਓ ਕਿਸੇ ਨੇ ਫੋਨ ਚਾਰਜ ਲਾਉਣਾ, ਇਹ ਆਮ ਹੁੰਦਾ ਬਾਰਡਰ ਦੋ ਇੰਚੀ ਲਾਉਂਦੇ ਆ ਆਪਾਂ ਸਾਰੇ ਜਾਣੇ ਬਾਜ਼ਾਰ 'ਚ, ਆਪਾਂ ਚਾਰ ਪੰਜ ਇੰਚੀ ਬਾਰਡਰ ਲਾਉਂਦੇ ਆ ਵੀ ਪੂਰੇ ਦਾ ਪੂਰਾ ਫੋਨ ਉੱਪਰ ਟਿਕ ਜੇ ਵੀ ਗਾਹਕ ਦਾ।
ਹੂੰ ਹੂੰ ਇਹ ਆਮ ਤੌਰ ਤੇ ਫੋਨ ਹੀ ਰਾਤ ਨੂੰ ਇੱਥੇ ਧਰਨਾ ਹੁੰਦਾ, ਇਹ ਗੱਲ ਜਮਾਂ ਸਹੀ ਹੈ। ਬੰਦੇ ਨੇ ਗੱਲ ਬੜੀ ਬਰੀਕ ਪਕੜੀ ਹੈ ਪ੍ਰੀਤ। ਇਹ ਫੋਨ ਹੀ ਰਾਤ ਨੂੰ ਧਰਨਾ ਹੁੰਦਾ, ਫੋਨ ਹੀ ਕੜਕ ਦੇਣੇ ਡਿੱਗਦਾ ਹੁੰਦਾ, ਫੋਨ ਡਿੱਗ ਕੇ ਹੀ ਜਾਗ ਆਉਂਦੀ ਹੁੰਦੀ ਹੈ।
ਇੱਕ ਆਹ ਵਾਲਾ ਬੈੱਡ ਬਣਿਆ ਹੋਇਆ ਆਪਣਾ ਸਾਰਾ ਜੀ, ਇਹ ਵੀ ਸਾਰਾ ਸਰਮਾਇਕਾ ਲੱਗਿਆ ਇਹਦੇ, ਵਧੀਆ ਪੋਲਿਸ਼ ਵਾਲਾ, ਇੱਥੇ ਪੋਲਿਸ਼ ਹੋਈ ਵੀ ਹੈ ਇਹਦੇ ਜਿਹੜੇ ਬਾਕਸ ਤੇ।
ਹੂੰ
ਗੁਰਪ੍ਰੀਤ ਆ ਚੱਕੀ।
ਜੀ ਜੀ। ਆ ਮੈਟਰਸ ਚੱਕਣਾ, ਚੱਕ ਚੱਕ ਦੇ ਫਿਰ ਇਹਦਾ।
ਹੂੰ ਹਾਂਜੀ ਹਾਂਜੀ,
ਅੱਛਾ, ਗੱਦੇ
ਆਹ ਸਾਰਾ ਇਹਦੇ ਸਰਮਾਇਕਾ ਲੱਗਿਆ ਜੀ ਉੱਪਰ, ਖੋਲ ਕੇ ਦਿਖਾ।
ਹੂੰ ਥੱਲ। ਹਾਂ
ਅੰਦਰ ਸਾਰੀ ਜਿਹੜੀ ਪਲਾਈ ਲੱਗੀ ਹੈ ਜੀ ਉੱਪਰ, ਸ਼ੀਸ਼ੇ ਵਰਗਾ ਮਾਲ ਆ।
ਹੂੰ
ਲੈ ਤੂੰ ਵੀ ਜਾ ਅੰਦਰ, ਦੇਖੇ ਗੱਦਾ ਉਧਰ ਕਰ ਲਓ।
ਆ ਦੇਖੀ ਗੱਦਾ ਨਾ ਪਾੜ ਜੇ ਮੱਖਣਾ। ਹਾਂ ਹੂੰ
ਆ ਲਓ ਜੀ, ਚਾਰ ਬੰਦਿਆਂ ਦੀ ਗਰੰਟੀ ਆ, ਚਾਰ ਬੰਦੇ ਅੰਦਰ ਖੜ ਜਾਣ ਜੀ, ਪਲਾਈ ਨਹੀਂ ਆਪਣੀ ਦੱਬਦੀ।
ਹਾਂ, ਟੁੱਟੂ ਨਾ।
ਸਾਰਾ ਕੰਮ ਸਾਫ ਸੁਥਰਾ ਕੰਮ ਹੈ ਤੇ ਮਾਲ 'ਚ ਕੋਈ ਲਾਂਭਾ ਨਹੀਂ, ਸਾਰਾ ਸਰਮਾਇਕਾ ਲੱਗਿਆ।
ਇਹ ਕਿੰਨੇ ਕੁ ਦਾ ਮਿਲ ਜੂ?
ਇਹ ਆਪਾਂ ਨੂੰ ਪੈਂਤੀ ਹਜ਼ਾਰ ਰੁਪਏ ਦਾ ਪੈਂਦਾ ਜੀ ਬੈੱਡ।
ਇਹ ਪੈਂਤੀ ਹਜ਼ਾਰ ਰੁਪਏ।
ਹਾਂਜੀ, ਬਾਹਰ।
ਇਹ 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 ਉਹ ਮਾਲ ਆ ਜਿਹਦੇ ਨਾਲ ਲੱਖ ਰੁਪਈਏ ਦਾ ਖਰੀਦਣਗੇ ਤਾਂ ਤਾਂ ਡਿਲੀਵਰੀ ਫ੍ਰੀ ਮਿਲੂਗੀ
ਹਾਂਜੀ, ਡਿਲੀਵਰੀ ਫ੍ਰੀ ਕਰ ਦੇਵਾਂਗੇ ਲੱਖ ਰੁਪਏ ਤੇ ਜੀ।
ਜੇ ਲੱਖ ਰੁਪਈਏ ਦਾ। ਤੇ ਆਹ ਕਿੰਨੇ ਦਾ ਦੇਵੋਗੇ? ਕਿਤਾਬਾਂ ਕਤੂਬਾਂ ਧਰਨ ਨੂੰ ਬੜਾ ਸੂਤ ਆ ਕੰਮ।
ਇਹ ਬਹੁਤ ਸੋਹਣਾ ਬੈੱਡ ਬਣਿਆ ਹੋਇਆ ਜੀ। ਇਹ ਸਾਰਾ ਬੈੱਡ ਅਠਾਈ ਹਜ਼ਾਰ ਪੰਜ ਸੌ ਰੁਪਏ ਦਾ ਟਾਹਲੀ 'ਚ ਬਣਿਆ ਸਾਰਾ। ਇਹ 'ਚ ਸਟੋਰੇਜ ਬਣੀ ਹੋਈ ਆ, ਸਮਾਨ ਸਮੂਨ ਅੰਦਰ ਕੱਪੜੇ ਵਗੈਰਾ ਵੀ ਉੱਪਰ, ਜੋ ਮਰਜ਼ੀ ਤੁਹਾਡੀ ਵਾਲੀ ਗੱਲ ਕਿਤਾਬਾਂ ਰੱਖੀਆਂ ਜਾਂਦੀਆਂ, ਹਰ ਚੀਜ਼ ਰੱਖੀ ਜਾਂਦੀ ਆ।
ਹਾਂ, ਕਿਤਾਬਾਂ ਕਤੂਬਾਂ ਆਪਾਂ ਪੜਨ ਪੁੜਨ ਵਾਲੇ ਜਵਾਕਾਂ ਵਾਸਤੇ।
ਹਾਂਜੀ
ਹੈਂ ਪ੍ਰੀਤ, ਕੋਈ ਸੋਫਾ ਸਾਫਾ ਯਾਰ ਹੋਰ ਦਿਖਾ ਦਈਏ, ਕੋਈ ਨੂੰ ਸੋਫਾ ਸਾਫਾ ਪਸੰਦ ਆ ਜਾਂਦਾ ਹੁੰਦਾ।
ਹਾਂਜੀ ਹਾਂਜੀ
ਉਧਰ ਯਾਰ ਇੱਕ ਛੋਟੇ ਸੋਫੇ ਪਏ ਆ, ਘੱਟ ਰੇਟ ਵਾਲੇ ਆ ਉਹ।
ਹਾਂਜੀ ਹਾਂਜੀ, ਉਹ ਘੱਟ ਰੇਟ ਵਾਲੇ।
ਆ ਜੋ ਵੀ ਉਹ ਵੀ ਦਿਖਾ ਦਈਏ, ਇਧਰਲੇ ਪਾਸੇ ਲੰਘਣਾ ਪਊਗਾ।
ਹਾਂਜੀ, ਆ ਜਾਓ ਇੱਧਰ ਦੀ। ਹੂੰ
ਯਾਰ ਮੈਂ ਕਹਿੰਦਾ ਪਿੰਡ, ਤੂੰ ਕਹਿੰਦਾ ਜਗ੍ਹਾ ਖੁੱਲੀ ਆ, ਮੈਨੂੰ ਐ ਲੱਗਦਾ ਵੀ ਪਿੰਡ ਹੌਲੀ ਹੌਲੀ ਜਗ੍ਹਾ ਆਪਣੇ ਕੋਲ ਛੋਟੀ ਰਹਿ ਜਾਣੀ ਹਨਾ।
ਜਗ੍ਹਾ ਹੋਰ ਵਧਾਉਣੀ ਪਊ ਜੀ ਪ੍ਰਮਾਤਮਾ ਦੀ ਕਿਰਪਾ ਨਾਲ ਅਗਲੀ ਵਾਰੀ।
ਜਿਹੜੇ ਹਿਸਾਬ ਨਾਲ ਜੱਗੀ ਸਰਪੰਚ ਧੱਕਾ ਮਾਰ ਗਿਆ ਨਾ ਆ ਕੇ, ਹੈਂ, ਉਸ ਹਿਸਾਬ ਨਾਲ ਜਗ੍ਹਾ ਵਧਾਉਣੀ ਪਊਗੀ। ਹੂੰ ਹਾਂ, ਮਾਲਕ ਕਿਰਪਾ ਕਰੇ।
ਜਮਾ ਸਹੀ ਗੱਲ ਹੈ ਜੀ।
ਸੋਹਣਾ ਵੈਸੇ ਸੈਟਅਪ ਯਾਰ ਬਹੁਤ ਸੋਹਣਾ ਲਾਇਆ ਤੁਹਾਡਾ, ਇੱਕ ਗੱਲ ਹੈਗੀ ਆ, ਰੂਹ ਖੁਸ਼ ਹੁੰਦੀ ਆ ਦੇਖ ਕੇ। ਜਿਹੜੇ ਪ੍ਰੀਤ ਉੱਤੋਂ ਲਾਈਟਿੰਗ ਆ ਨਾ, ਇਹ ਵੀ ਫਾਲਤੂ ਨਹੀਂ ਪੈਂਦੀ, ਕੈਮਰੇ 'ਚ ਵੀ ਫਿਲਮਾਉਣ ਨੂੰ ਲੋਟ ਆਏ ਹਨਾ। ਆਹ ਆਹਾ ਬਾਈ।
ਹਾਂਜੀ, ਇਹ ਸੱਤ ਸੀਟਰ ਬਣਿਆ ਹੋਇਆ ਜੀ, ਤਿੰਨ ਦੋ ਦੋ ਆ, ਇਹ ਵੀ ਤਿੰਨ ਦੋ ਦੋ ਆ, ਅੱਗੇ ਪੰਜ ਸੀਟਰ ਹੈ।
ਹੂੰ
ਜਿਵੇਂ ਆਹ ਵਾਲਾ ਸੋਫਾ।
ਅੱਛਾ, ਜਿਵੇਂ ਪੰਜ ਸੀਟਡ ਹੀ ਕਿਸੇ ਨੇ ਲੈਣਾ,
ਹਾਂਜੀ, ਆਹ ਵਾਲਾ ਸੋਫਾ ਜੀ। ਹੁਣ ਤੁਸੀਂ ਕੱਪੜਾ ਹੱਥ ਲਾ ਕੇ ਦੇਖ ਲਓ, ਰੂਹ ਖੁਸ਼ ਹੁੰਦੀ ਹੈ ਕੱਪੜਾ ਦੇਖ ਕੇ ਪੂਰਾ।
ਇਹ ਪੰਜ ਸੀਟਾਂ ਵਾਲਾ ਹੀ ਕਿੰਨੇ ਦਾ ਦੇ ਦਈਏ ਆਪਾਂ?
ਇਹ ਸਿਰਫ ਸਾਢੇ ਬਾਰਾਂ ਹਜ਼ਾਰ ਰੁਪਏ ਦਾ ਸੋਫਾ ਜੀ ਆਪਣਾ।
ਇਧਰਲੇ ਪਾਸੇ ਦੀ ਆ ਪ੍ਰੀਤ, ਮੂਹਰਲੇ ਪਾਸੇ ਦੀ ਪੰਜ ਸੀਟਾਂ ਦਾ ਸੋਫਾ ਮਿਲੂਗਾ।
ਹੂੰ
ਆਹਾ
ਕੈਂਚੀ ਮਾਰ ਲਿਓ ਜਦੋਂ ਮਰਜ਼ੀ, ਕੰਪਨੀ ਦੀ ਰੀਫਰੈਸ਼ ਕੰਪਨੀ ਦੀ ਫੋਮ ਨਿਕਲੂਗੀ, ਇੰਨੀ ਗਾਰੰਟੀ ਆਪਣੀ।
ਸਾਢੇ ਬਾਰਾਂ ਹਜ਼ਾਰ ਰੁਪਈਏ ਚ ਕਰਨੇ ਕੀ ਮਾੜਾ।
ਫੋਮ ਲਈ ਆਫਿਸ 'ਚ ਪਈ ਆ।
ਆਹਾ ਏ, ਆਹਾ ਏ, ਨਾਲ ਆਹਾ ਏ।
ਹਾਂਜੀ, ਸਾਢੇ ਬਾਰਾਂ ਹਜ਼ਾਰ ਰੁਪਏ ਦਾ।
ਠੀਕ ਆ, ਮੇਜ਼ ਮੇਜ਼ ਮਗਰ ਮੁੱਲ ਲੈਣਾ ਪਊਗਾ, ਮੇਜ਼ ਮੁੱਲ ਲੈਣਾ ਪਊਗਾ।
ਮੇਜ਼ ਅਲੱਗ ਹੈ ਜੀ। ਹੂੰ
ਤੇ ਸਾਢੇ ਬਾਰਾਂ ਹਜ਼ਾਰ ਰੁਪਈਏ ਚ ਯਾਰ ਸੋਫਾ
ਆ ਜਿਹੜਾ ਮਰਜ਼ੀ ਡਿਜ਼ਾਈਨ ਲੈ ਲਓ। ਆਹ ਬਹੁਤ ਸੋਹਣਾ ਕਲਰ ਬਣਿਆ ਹੋਇਆ ਜੀ।
ਆ ਸਾਰੇ ਸਾਢੇ ਬਾਰਾਂ ਚ ਹੀ ਪਏ ਆ।
ਆਹ ਸਾਰੇ ਸਾਢੇ ਬਾਰਾਂ, ਕੋਈ ਜਿਵੇਂ ਠਿੱਪੇ ਜ਼ਿਆਦਾ ਲੱਗੇ ਉਹ ਸਾਢੇ ਤੇਰਾਂ, ਬਸ ਇੰਨੀ ਕੁ ਰੇਂਜ ਹੈ, ਸਾਢੇ ਬਾਰਾਂ ਸਾਢੇ ਤੇਰਾਂ ਇੱਥੇ ਰੇਂਜ ਹੈ ਜੀ।
ਹੂੰ ਸਾਢੇ ਬਾਰਾਂ ਯਾਰ। ਆ ਇਹਦੇ ਬਾਰੇ ਦੱਸ, ਇਹਦੇ ਬਾਰੇ ਤੇਰਾ ਕੀ ਖਿਆਲ ਆ? ਆਹਾ
ਇਹ ਲੈਦਰ ਸਵੈਟ ਦੇ ਵਿੱਚ ਲੱਗਿਆ ਹੋਇਆ ਜੀ ਸਾਰਾ ਕੱਪੜਾ, ਇਹਦਾ ਚੈੱਕ ਕਰ ਲਓ ਤੁਸੀਂ।
ਹਾਂ ਹਾਂ
ਕਈ ਵਾਰੀ ਕੋਈ ਚੀਜ਼ ਚਾਹ ਦਾ ਕੱਪ ਡੁੱਲ ਜਾਂਦਾ ਤਾਂ ਇਹਦਾ ਕੱਪੜਾ ਨਾਲ ਦੀ ਨਾਲ ਮਾਰਿਆ ਸਾਫ਼ ਜੀ।
ਹੂੰ ਠੀਕ ਆ। ਤੇ ਇਹ ਵੀ ਇੰਨੇ ਚ ਹੀ ਆ?
ਇਹ ਇਹ ਵੀ ਸਾਢੇ ਤੇਰਾਂ ਹਜ਼ਾਰ ਰੁਪਏ ਦਾ, ਇਹਦੇ ਠਿੱਪੇ ਵੀ ਲੱਗੇ ਆ ਜੀ ਉੱਪਰ।
ਅੱਛਾ।
ਆਹ ਸਾਰੀ ਪਾਲਿਸ਼ ਹੋਈ ਵੀ ਉੱਪਰ ਵਧੀਆ।
ਹੂੰ
ਗਰੰਟੀ ਵਾਰੰਟੀ ਇਹਦੀ ਵੀ ਸੱਤ ਸਾਲਾਂ ਦੀ ਹੈ ਜੀ। ਸੱਤ ਸਾਲਾਂ 'ਚ ਸੋਫੇ ਦੀ ਗੱਦੀ ਖਰਾਬ ਹੋ ਗਈ, ਆਪਾਂ ਬਦਲ ਕੇ ਨਵੀਂ ਦੇਣ ਦੀ ਗਰੰਟੀ ਕਰਦੇ।
ਤੇ ਮਾੜਾ ਜਿਹਾ ਅਲਮਾਰੀਆਂ ਬਾਰੇ ਵੀ ਦੱਸ ਦੇ, ਕੀ ਵਿਚਾਰ ਆ ਤੇਰਾ?
ਹਾਂਜੀ, ਅਲਮਾਰੀਆਂ ਆਪਣੇ ਕੋਲ ਸਾਰੀ ਤਰ੍ਹਾਂ ਦੀ ਮਿਲ ਜਾਂਦੀ ਹੈ।
ਹੈਂ
ਪਹਿਲਾਂ ਪਲਾਈ ਵਾਲੀ ਦਿਖਾਈ ਹੈ ਜੀ।
ਜੀ।
ਇਹਨੂੰ ਸਿਉਂਖ ਨਹੀਂ ਲੱਗਦੀ, ਦਸ ਸਾਲ ਦੀ ਗਰੰਟੀ ਹੈ।
ਅੱਛਾ, ਇਹਦੀ ਦਸ ਸਾਲ ਦੀ ਗਾਰੰਟੀ ਹੈ।
ਦਸ ਸਾਲਾਂ 'ਚ ਜੇ ਇਹਨੂੰ ਸਿਉਂਖ ਲੱਗ ਗਈ, ਪੀਸ ਆਪਾਂ ਬਦਲ ਕੇ ਨਵਾਂ ਦੇ ਦਾਂਗੇ, ਇੰਨੀ ਗਰੰਟੀ ਹੈ ਜੀ।
ਹੂੰ ਅੱਛਾ, ਤੇ ਇਹ ਕਿੰਨੇ ਕੁ ਰੁਪਈਏ ਲਾ ਦਗੇ ਤੇ?
ਇਹ ਤਾਂ ਸਿਰਫ ਸਾਢੇ ਕੁ ਬਾਰਾਂ ਹਜ਼ਾਰ ਰੁਪਏ ਦੀ ਅਲਮਾਰੀ ਹੈ,
ਸਾਢੇ ਬਾਰਾਂ ਹਜ਼ਾਰ ਰੁਪਈਏ ਚ ਵੀ ਦਸ ਸਾਲ ਦੀ ਗਾਰੰਟੀ ਹੈ।
ਦਸ ਸਾਲ ਦੀ ਗਰੰਟੀ ਹੈ ਜੀ।
ਠੀਕ ਆ,
ਆਹ ਬਹੁਤ ਸੋਹਣੀ ਅਲਮਾਰੀ ਬਣੀ ਹੋਈ ਹੈ ਜੀ, ਇਹ ਦੇਖੋ ਇਹਦੇ।
ਤਕਰੀਬਨ ਤਕਰੀਬਨ ਹਜ਼ਾਰ ਕੁ ਰੁਪਈਏ ਚ ਸਾਲ ਆ।
ਹਾਂਜੀ, ਇਹਦੇ ਆ ਸਾਰਾ ਗਰੂਫ ਪਾਇਆ ਹੋਇਆ ਜੀ, ਹੈਂਡਲ ਵਧੀਆ ਕੰਪਨੀ ਦੇ ਲੱਗੇ ਹੋਏ ਆ ਜੀ।
ਹੈਂ, ਇਹ ਇਹ ਜ਼ਿਆਦਾ ਡੀਪ ਲੱਗਦੀ ਹੈ ਮੈਨੂੰ ਉਹਦੇ ਨਾਲ, ਹਨਾ?
ਇਹ ਜ਼ਿਆਦਾ ਚੌਵੀ ਇੰਚ ਡੂੰਘੀ ਹੈ ਜੀ, ਉਹ ਅਠਾਰਾਂ ਇੰਚ ਹੈ। ਹਾਂਜੀ ਹਾਂਜੀ,
ਹਾਂ, ਇਹ ਫਿਰ ਮਹਿੰਗੀ ਹੋ ਗਈ ਉਹਦੇ ਨਾਲ
ਇਹ ਉਹਦੇ ਨਾਲੋਂ ਥੋੜ੍ਹਾ ਜਿਹਾ ਰੇਟ ਜ਼ਿਆਦਾ ਜੀ। ਆਹ ਯੂਵੀ ਬੋਰਡ ਦੇ ਵਿੱਚ ਬਣੀ ਹੋਈ ਹੈ ਜੀ।
ਜੀ। ਹੂੰ
ਬਹੁਤ ਸੋਹਣੀ ਅਲਮਾਰੀ ਹੈ।
ਹੂੰ ਬਹੁਤ ਵਧੀਆ ਅਲਮਾਰੀਆਂ ਬਣੀਆਂ ਹੋਈਆਂ ਯਾਰ, ਆਹ ਤਾਂ ਅਲਮਾਰੀਆਂ ਹੀ ਬਹੁਤ ਸੋਹਣੀਆਂ, ਇਹ ਤਾਂ ਦੇਖਣ ਨੂੰ ਕਮਰੇ 'ਚ ਪਈ ਜਚੂਗੀ। ਹੈ ਵੀ ਆਹ ਤਾਂ ਵੱਡੀ ਹੈ ਹਨਾ, ਇਹ ਅਲਮਾਰੀ ਵੱਡੀ ਵੀ ਹੈ, ਡੀਪ ਵੀ ਜ਼ਿਆਦਾ।
ਹੂੰ ਇਹ ਵੱਡੀ ਹੈ ਜੀ, ਇਹ ਸੱਤ ਬਾਈ ਛੇ ਦੀ ਅਲਮਾਰੀ ਹੈ ਜੀ। ਹਾਂ, ਡੂੰਘੀ ਦੇਖ ਲਓ, ਚੌਵੀ ਇੰਚ ਡੂੰਘੀ ਅਲਮਾਰੀ ਹੈ ਜੀ ਆਪਣੀ।
ਹਾਂ, ਇਹ ਕਿੰਨੇ ਦੀ ਮਿਲ ਜੂ ਆਹਾ?
ਇਹ ਵੈਸੇ ਤਾਂ ਪੈਂਤੀ ਹਜ਼ਾਰ ਪੰਜ ਸੌ ਰੁਪਏ ਦਾ ਰੇਟ ਹੈ ਜੀ ਅਲਮਾਰੀ ਦਾ, ਬੱਤੀ ਹਜ਼ਾਰ ਪੰਜ ਸੌ ਰੁਪਏ ਦੀ ਤੁਹਾਡੀ ਵੀਡੀਓ ਜਿਹੜਾ ਸ਼ੇਅਰ ਕਰਕੇ ਉਹਨੂੰ ਪਊਗੀ।
ਹਾਂ, ਤੇ ਆਹ ਉਦੋਂ ਵੀ ਵੱਡੀ ਲੱਗਦੀ ਹੈ ਮੈਨੂੰ।
ਇਹ ਹਾਂਜੀ, ਇਹ ਸੱਤ ਬਾਈ ਛੇ, ਸੱਤ ਛੇ ਦੀ ਆਉਂਦੀ ਹੈ ਜੀ ਦੋਨੋਂ।
ਹੂੰ
ਇਹ ਸੱਤ ਪੰਜ ਆ, ਸੋਰੀ, ਇਹ ਸੱਤ ਬਾਈ ਛੇ ਦੀ।
ਇਹ ਸੋਹਣੀ ਵੀ ਬਹੁਤ ਬਣੀ ਵੀ ਹੈ।
ਹਾਂਜੀ ਹਾਂਜੀ
ਹੋਰ ਹੋਰ ਕੁਝ ਦਿਖਾਉਣ ਵਾਲਾ ਤਾਂ ਉਹ ਵੀ ਦਿਖਾ ਦਿੰਨੇ ਆ ਹੁਣ। ਨਹੀਂ ਉਧਰ ਕੋਈ ਸੋਫਿਆਂ ਸਾਫਿਆਂ ਬਾਰੇ ਕੋਈ ਜਾਣਕਾਰੀ ਦੇਣੀ ਹੋਵੇ, ਕੋ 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 ਕੋਈ ਕੋਈ ਜਿਸ ਕਾਰਨ ਕੋਈ ਪਲਾਨ ਪਲੂਨ ਨਹੀਂ ਦੇ ਰਹੇ ਕੋਈ?
ਹਾਂਜੀ ਹਾਂਜੀ ਹਾਂਜੀ, ਆਪਣੇ ਕੋਲੇ ਹਰ ਤਰ੍ਹਾਂ ਦਾ ਸੋਫਾ ਪਲਾਨ ਆਪਣਾ ਬਣਿਆ ਹੋਇਆ ਜੀ। ਪਲਾਨ ਮੈਂ ਤੁਹਾਨੂੰ ਦਿਖਾ ਦਿੰਦਾ।
ਲਿਆਓ ਲਿਆਓ ਲਿਖਾਓ ਖਾਂ, ਚਲੋ ਪਲਾਨ ਕੋਲੇ ਚੱਲਦੇ ਆ, ਆ ਜਾਓ।
ਹਾਂਜੀ ਹਾਂਜੀ, ਇੱਧਰ ਦੀ ਹੈ ਹੁਣ।
ਚਲੋ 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 ਚਲੋ।
ਇੱਕ ਆਹ ਸੋਫਾ, ਜਿਹੜੇ ਕੈਨੇਡਾ ਅਮਰੀਕਾ ਸੋਫੇ ਪਏ ਆ ਜੀ, ਉਹਦੇ ਨਾਲ ਦਾ ਸੋਫਾ, ਤੇ ਰੇਟ ਬਹੁਤ ਜਾਇਜ਼ ਆ, ਕੁਆਲਿਟੀ ਬਹੁਤ ਵਧੀਆ।
ਆਹੋ। ਹੂੰ
ਸਾਰਾ ਲੈਦਰ ਸਵੈਟ ਦੇ ਵਿੱਚ ਲੱਗਿਆ ਹੋਇਆ ਜੀ ਕੱਪੜਾ, ਕੱਪੜੇ ਦੀ ਗਾਰੰਟੀ ਹੋਊਗੀ। ਤੁਸੀਂ ਬਹਿ ਕੇ ਦੇਖੋ, ਬਹੁਤ ਕੰਫਰਟੇਬਲ ਆ,
ਇਹ ਤਾਂ ਯਾਰ ਮਸਲਾਂ ਜਿਹੇ ਵਾਲਾ ਸੋਫਾ, ਮਸਲ ਜੇ ਬਣੇ ਵੇ ਇਹਦੇ ਤਾਂ, ਹਨਾ? ਹਾਂ,
ਬਹੁਤ ਜ਼ਿਆਦਾ ਕੰਫਰਟੇਬਲ ਆ। ਸਾਰੀ ਫਾਈਬਰ ਪਾਈ ਹੋਈ ਹੈ ਜੀ ਪਿੱਛੇ ਟੋਟਲੀ।
ਠੀਕ ਆ।
ਤੇ ਰੇਟ ਰੇਟ ਬਹੁਤ ਜਾਇਜ਼ ਜੀ, ਪੈਂਹਠ ਹਜ਼ਾਰ ਰੁਪਏ ਦੇ ਵਿੱਚ ਸਾਰਾ ਸੋਫਾ, ਇਲੈਵਨ ਸੀਟਰ ਸੋਫਾ ਹੋ ਗਿਆ, ਨਾਲ ਗਲਾਸ ਹੋ ਗਿਆ, ਟੇਬਲ ਹੋ ਗਿਆ, ਡਿਲੀਵਰੀ ਇਹਦੀ ਫ੍ਰੀ ਹੈ ਜੀ।
ਤੇ ਇਹਦਾ ਕੋਈ ਰੇਟ ਰੂਟ? ਹੂੰ ਪੈਂਹਠ ਹਜ਼ਾਰ ਰੁਪਏ ਦੇ ਵਿੱਚ ਆ ਆ ਸੀਟ ਆ ਹੋ ਗਈ ਤੇ ਉਹ ਹੋ ਗਈ ਨਾਲ ਨਾਲ ਹੋ ਗਈ ਤੇ ਆ ਹੋ ਗਿਆ, ਤੇ ਡਿਲੀਵਰੀ ਹੋ ਗਈ ਤੇ ਗਾਰੰਟੀ ਹੋ ਗਈ।
ਹਾਂਜੀ, ਟੇਬਲ ਹੋ ਗਿਆ, ਹਾਂਜੀ, ਡਿਲੀਵਰੀ ਫ੍ਰੀ ਹੈ। ਗਾਰੰਟੀ ਦਸ ਸਾਲ ਦੀ ਦੇਣੀ ਦੇਣੀ ਹੈ ਜੀ।
ਹਾਂ, ਗਾਰੰਟੀ ਦਸ ਸਾਲ ਦੀ ਦੇਣੀ ਦੇਣੀ ਆ।
ਆਹ ਦੇਖੋ, ਆਹ ਆਹ ਦੇਖੋ ਜੀ, ਚੈੱਕ ਕਰੋ, ਆਹ ਸਾਰੀ ਫਾਈਬਰ ਆ।
ਹਾਂ।
ਮਾਲ ਜਿਹੜਾ ਜਿਸ ਹਿਸਾਬ ਨਾਲ ਰੁਪਈਏ ਆ, ਉਸ ਹਿਸਾਬ ਨਾਲ ਮਾਲ ਉਦੋਂ ਵੱਧ ਆ।
ਹੂੰ ਤੇ ਜਿਸ ਕਾਰਨ ਇਹ ਆਈ ਰਹੂਗੀ,
ਹਾਂਜੀ ਹਾਂਜੀ, ਇਹੀ ਰਹੂਗੀ, ਇਹਦੀ ਵੀ ਗਾਰੰਟੀ ਦਸ ਸਾਲ ਹੈ।
ਇਹਦੀ ਹਵਾ ਤਾਂ ਨਹੀਂ ਨਿਕਲ ਜੂਗੀ?
ਨਾ ਨਾ ਜੀ, ਹਵਾ ਨਹੀਂ ਨਿਕਲਦੀ, ਬਹੁਤ ਵਧੀਆ ਫੋਮ ਪਾਈ ਹੋਈ ਆ।
ਹੂੰ
ਜਿਵੇਂ ਆਹ ਵਾਲਾ ਪ੍ਰੀਮੀਅਮ ਰੇਂਜ ਦੇ ਵਿੱਚ ਸੋਫਾ ਬਣਿਆ ਹੋਇਆ, ਇਲੈਵਨ ਸੀਟਰ, ਆਹ ਵਾਲਾ ਸੋਫਾ ਬਹੁਤ ਵਧੀਆ ਬਣਿਆ।
ਹੂੰ
ਸਭ ਘਰ ਦਾ ਸ਼ਿੰਗਾਰ ਲਾਉਣ ਵਾਲੇ ਸੋਫੇ ਆ ਜੀ, ਘਰੇ ਲੱਗਿਆ ਤੇ ਐਂ ਲਾ ਲਓ ਵੀ ਸਾਡਾ ਦੁਬਾਰਾ ਗਾਹਕ ਆ ਜਾਊਗਾ ਜੀ।
ਆ ਆ ਇਹ ਚ ਤਾਂ ਕੋਈ ਹੂੰ ਇਹ ਚ ਕੋਈ ਸ਼ੱਕ ਵਾਲੀ ਗੱਲ ਨਹੀਂ।
ਹੂੰ
ਉਹਦਾ ਉਹ ਦੁਬਾਰਾ ਨਹੀਂ ਆਉਂਦਾ, ਉਹਦਾ ਰਿਸ਼ਤੇਦਾਰ ਵੀ ਆਊਗਾ ਜਲਦ ਕੋਈ ਹੈਂ ਦੇਖ ਕੇ ਵੀ ਤੂੰ ਕਿੱਥੋਂ ਲਿਆ।
ਰਿਸ਼ਤੇਦਾਰ ਵੀ ਆਊਗਾ। ਹਾਂਜੀ ਹਾਂਜੀ। ਹੂੰ ਬਹੁਤ ਸੋਹਣਾ।
ਇਹ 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 ਕੀ ਰੇਟ ਆ?
ਇਹ ਵੀ ਆਪਾਂ ਪੈਂਹਠ ਹਜ਼ਾਰ ਰੁਪਏ ਦਾ ਸੋਫਾ ਦੇ ਦਾਂਗੇ।
ਇਹ ਪੈਂਹਠ ਹਜ਼ਾਰ ਰੁਪਈਆ,
ਵੈਸੇ ਅਸੀਂ ਪਹਿਲਾਂ ਇਹਨੂੰ ਵੇਚਿਆ ਸੀ ਸੱਤਰ ਹਜ਼ਾਰ ਰੁਪਏ ਦਾ, ਪਚੱਤਰ ਹਜ਼ਾਰ ਰੁਪਏ ਦਾ। ਤੁਹਾਡੀ ਵੀਡੀਓ ਜਿਹੜਾ ਸ਼ੇਅਰ ਕਰਕੇ ਉਹਨੂੰ ਪੈਂਹਠ ਹਜ਼ਾਰ ਰੁਪਏ ਦਾ ਸੋਫਾ।
ਪੈਂਹਠ ਹਜ਼ਾਰ ਰੁਪਈਏ ਦਾ ਸੋਫਾ ਮਿਲ ਜੂਗਾ। ਤੇ ਮਾੜਾ ਜਿਹਾ ਦੱਸ ਕੇ ਪਲਾਨ ਪਲੂਨ ਦਿਖਾਈਏ ਫਿਰ ਕੋਈ।
ਹਾਂਜੀ, ਪਲਾਨ।
ਚੱਲ ਆ ਜਾ ਪ੍ਰੀਤ।
ਇੱਧਰ ਡਾਈਨਿੰਗ ਵੀ ਲੱਗੇ ਆ ਜੀ ਆਪਣੇ ਸਾਰੇ।
ਹਾਂ, ਆਹ ਡਾਈਨਿੰਗ ਵੀ ਦਿਖਾ ਦੇ ਯਾਰ, ਇਹਦੇ ਬਾਰੇ ਵੀ ਦੱਸ।
ਹਾਂਜੀ,
ਹੂੰ
ਆਹ ਸਾਰਾ ਓਨੈਕਸ ਪੱਥਰ ਲੱਗਿਆ ਜੀ ਉੱਪਰ। ਸਾਰਾ ਜਿਹੜਾ ਡਾਈਨਿੰਗ ਆ ਆਪਣਾ ਟੋਟਲ ਟਾਹਲੀ ਦੇ ਵਿੱਚ ਬਣਿਆ ਹੋਇਆ ਜੀ, ਸਾਰਾ ਟਾਹਲੀ ਦੇ ਵਿੱਚ ਆ।
ਅੱਛਾ ਜੀ,
ਫੁੱਲ ਗਾਰੰਟੀ ਹੋਊਗੀ ਇਸ ਚੀਜ਼ ਦੀ।
ਵੀ ਕੋਈ ਸਿਉਂਕ ਸੁੱਕ ਲੱਗਣ ਦੀ।
ਨਾ ਨਾ, ਫੁੱਲ ਗਾਰੰਟੀ। ਸਿਉਂਖ ਲੱਗ ਗਈ ਆਪਣਾ ਸੁੱਟ ਦਿਓ ਜੀ। ਹੋਰ ਦੱਸੋ।
ਕੀ ਰੇਟ ਤੋਂ ਸ਼ੁਰੂ ਹੋ ਜਾਂਦੇ ਆ ਬਾਈ ਡਾਈਨਿੰਗ ਟੇਬਲ?
ਆਪਣੇ ਕੋਲੇ ਸਾਰਾ ਤੀਹ ਹਜ਼ਾਰ ਰੁਪਏ ਤੋਂ ਸ਼ੁਰੂ ਹੋ ਜਾਂਦਾ ਜੀ ਡਾਈਨਿੰਗ ਟੇਬਲ।
ਡਾਈਨਿੰਗ ਟੇਬਲ ਤੀਹ ਹਜ਼ਾਰ ਰੁਪਏ ਤੋਂ ਸਟਾਰਟ ਹੋ ਜਾਂਦਾ ਤੇ ਉੱਪਰ ਜਿੰਨਾ ਮਰਜ਼ੀ ਲੈ ਲਓ।
ਹਾਂਜੀ ਹਾਂਜੀ, ਉੱਪਰ ਜਿੰਨਾ ਮਰਜ਼ੀ ਲੈ ਲਓ ਜੀ। ਜਿਵੇਂ ਆਹ ਵਾਲਾ ਡਾਈਨਿੰਗ ਆ, ਆਹ ਸਾਰੀ ਬਹੁਤ ਰੇਂਜ ਆਪਣੇ ਕੋਲ ਡਾਈਨਿੰਗ ਦੇ ਵਿੱਚ ਜੀ।
ਜੀ ਜੀ।
ਇੱਕ ਆਹ ਵਾਲਾ ਡਾਈਨਿੰਗ ਦੇਖੋ ਤੁਸੀਂ,
ਹਾਂ, ਆਹ ਤਾਂ ਬਹੁਤ ਸ਼ਾਨਦਾਰ ਬਣਿਆ, ਇਹ 'ਚ ਤਾਂ ਕੋਈ ਸ਼ੱਕ ਵਾਲੀ ਗੱਲ ਹੀ ਨਹੀਂ। ਹੂੰ
ਸਾਰਾ ਟਾਹਲੀ 'ਚ ਸ਼ਿੰਗਾਰਿਆ ਹੋਇਆ ਜੀ।
ਹਾਂ, ਇਹਦੀਆਂ ਕੁਰਸੀਆਂ ਵੀ ਦੇਖੋ, ਇਹਦੀਆਂ ਕੁਰਸੀਆਂ ਵੀ ਕਮਾਲ ਬਣੀਆਂ ਹੋਈਆਂ।
ਹਾਂਜੀ, ਇਹਦੀ ਕੁਰਸੀ ਤੇ ਬੈਕ ਤੇ ਵੀ ਵਰਕ ਹੈ ਜੀ ਸਾਰਾ, ਬੈਕ ਦੇ ਵੀ ਇਹਦੇ ਨਾ।
ਹਾਂ, ਕਿਉਂਕਿ ਇਹ ਜਦੋਂ ਇਹ ਪਿਆ ਇਹ ਚਾਰ ਚੁਫੇਰਿਓਂ ਤੇ ਦਿਸਣਾ, ਪਿਛਲੇ ਪਾਸਿਓਂ ਵੀ ਦਿਸਣਾ।
ਹਾਂਜੀ ਹਾਂਜੀ ਹਾਂਜੀ, ਪਿਛਲਾ ਮੰਨ ਲਓ ਇੱਥੇ ਆਪਾਂ ਖਾਣਾ ਖਾਣ ਲੱਗੇ, ਤੁਹਾਡੀ ਗੱਲ ਜਮਾ ਸਹੀ ਹੈ, ਪਿਛਲੇ ਪਾਸੋਂ ਦਿਖਣਾ ਜੀ। ਆਹ ਸਾਰਾ ਅੰਦਰ ਪਿੱਤਲ ਲੱਗਿਆ ਜੀ ਟੋਟਲੀ,
ਹਾਂ, ਇਹ ਹੂੰ ਨਹੀਂ, ਆਹ ਦੇਖੋ, ਇਹ ਜਦੋਂ ਪਿਆ ਹੁੰਦਾ ਨਾ ਇਹ ਆਪਣੇ ਡਾਈਨਿੰਗ ਏਰੀਏ ਦੇ ਵਿੱਚ, ਇਹਦੀ ਪਿੱਠ ਦਿਸਣੀ ਹੈ, ਦਿਸਣੀ ਹੈ।
ਪਿੱਠ ਦਿਖਣੀ ਹੈ। ਹਾਂਜੀ ਹਾਂਜੀ,
ਤੇ ਆਹ ਆ ਗਿਆ ਪਲਾਨ।
ਆਹ ਆਹ ਆਪਣਾ ਪਲਾਨ ਹੈ ਜੀ।
ਲਓ, ਪਲਾਨ ਬਾਰੇ ਸਮਝਾਓ ਸਾਨੂੰ ਵੀ ਕੀ ਪਲਾਨ ਆ ਤੁਹਾਡਾ।
ਆਹ ਬੈੱਡ ਹੈ ਜੀ, ਜਿਹੜਾ ਬੈੱਡ ਅਸੀਂ ਮੰਨ ਲਓ ਉੱਥੇ ਦਿਖਾਇਆ ਤੁਹਾਨੂੰ ਵੀ ਫੋਨ ਟਿਕ ਜੂ ਉੱਪਰ, ਇਹਦੇ 'ਚ ਕੋਈ ਕਮੀ ਨਹੀਂ ਛੱਡੀ ਹੋਈ।
ਹਾਂ। ਹੂੰ
ਇਹ ਸ਼ਗਨ ਸਕੀਮ ਵਾਲਾ ਹਿਸਾਬ ਹੈ ਜੀ।
ਜੀ
ਮੰਨ ਲਓ ਇਹਦੇ ਤੇ ਵੀ ਓਨਾ ਹੀ ਫੋਨ ਤੁਹਾਡਾ ਟਿਕ ਜੂਗਾ।
ਜੀ
ਉੱਨੀ ਐਮ ਐਮ ਪਲਾਈ ਇਹਦੇ ਉੱਪਰ ਲੱਗੀ ਆ, ਬਾਰਾਂ ਐਮ ਐਮ ਥੱਲੇ ਆ, ਸਾਈਡਾਂ ਤੇ ਬਾਰਾਂ।
ਜੀ ਹੂੰ
ਨਾਲ ਬੈੱਡ ਹੋ ਗਿਆ, ਸੋਫੇ ਹੋ ਗਏ, ਸੈਵਨ ਸੀਟਰ ਸੋਫਾ ਹੋ ਗਿਆ, ਨਾਲ ਉਹਦੇ ਟੇਬਲ, ਦੋ ਪਫੀਆਂ, ਨਾਲ ਗਲਾਸ, ਬੈੱਡ, ਸੋਫਾ, ਅਲਮਾਰੀ ਸੱਤ ਬਾਈ ਚਾਰ ਦੀ।
ਜੀ ਜੀ ਜੀ
ਆਹ ਦੇ ਨਾਲ ਗੱਦੇ ਹੋ ਗਏ ਜੀ।
ਜੀ ਜੀ
ਆਹ ਸਾਰਾ ਕੁਝ ਆਪਾਂ ਤੁਹਾਨੂੰ ਇਕਵੰਜਾ ਹਜ਼ਾਰ ਰੁਪਏ ਦੇ ਵਿੱਚ ਦੇ ਦਾਂਗੇ।
ਇਕਵੰਜਾ ਹਜ਼ਾਰ ਦੇ ਵਿੱਚ ਆ ਅਰਥ ਵਾਲਿਆਂ ਦੇ ਮੈਟਰਸ, ਅਰਥ ਮੈਟਰਸ ਪੂਰੀ ਤਕੜੀ ਕੰਪਨੀ ਆ ਆਪਣੇ ਬਰਨਾਲੇ ਦੀ, ਬਰਨਾਲੇ ਦੀ ਕੰਪਨੀ ਆ।
ਹਾਂਜੀ ਹਾਂਜੀ ਹਾਂਜੀ, ਬਰਨਾਲੇ ਦੀ।
ਅਰਥ ਵਾਲਿਆਂ ਦੇ ਮੈਟਰਸ ਹੋ ਗਿਆ, ਬੈੱਡ ਹੋ ਗਿਆ, ਅਲਮਾਰੀ ਹੋ ਗਈ, ਆ ਸੋਫਾ ਹੋ ਗਿਆ, ਡਿਲੀਵਰੀ ਹੋ ਗਈ,
ਹਾਂਜੀ, ਡਿਲੀਵਰੀ ਫ੍ਰੀ ਹੈ ਜੀ, ਡਿਲੀਵਰੀ ਵੀ ਫ੍ਰੀ ਹੈ।
ਡਿਲੀਵਰੀ ਵੀ ਹੋ ਗਈ ਇਕਵੰਜਾ ਹਜ਼ਾਰ ਚ, ਤੇ ਨਾਲ ਉਹ ਪ੍ਰੈਸ ਟੇਬਲ ਹੋ ਗਿਆ।
ਹਾਂਜੀ, ਨਾਲ ਜਿਹੜਾ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊਗਾ ਜੀ, ਉਹ ਸਾਨੂੰ ਸਕਰੀਨਸ਼ਾਟ ਦਿਖਾ ਦੇ, ਪ੍ਰੈਸ ਟੇਬਲ ਉਹਦੇ ਨਾਲ ਫ੍ਰੀ ਦੇਵਾਂਗੇ,
ਹਾਂ, ਨਾਲ ਪ੍ਰੈਸ ਟੇਬਲ ਹੋ ਗਿਆ। ਇੰਨਾ ਕੁਛ ਆ ਜਿਹੜਾ ਉਹ ਜਿਸ ਕਾਰਨ ਅਗਲੇ ਦੇ ਘਰੇ ਡਿਲੀਵਰ ਫ੍ਰੀ ਕਰ ਦੂਗਾ।
ਫ੍ਰੀ ਕਰਨਾ। ਹਾਂਜੀ, ਆਲ ਪੰਜਾਬ ਦੇ ਵਿੱਚ।
ਪੰਜਾਬ ਪੰਜਾਬ ਚ ਹੋਊਗੀ, ਆਲ ਪੰਜਾਬ ਦੇ ਵਿੱਚ, ਬੰਦਾ ਪੰਜਾਬ ਦਾ ਹੋਵੇ ਕਿਤੇ ਵੀ ਬਣ ਰਹਿੰਦਾ ਹੋਵੇ ਪੰਜਾਬ ਦੇ ਵਿੱਚ।
ਹਾਂ, ਆਲ ਆਲ ਪੰਜਾਬ ਦੇ ਵਿੱਚ ਇਕਵੰਜਾ ਹਜ਼ਾਰ ਰੁਪਏ ਦੇ ਵਿੱਚ।
ਹਾਂ।
ਇਹ ਸੋਫੇ 'ਚ ਜਾਂ ਕਿਸੇ ਨੂੰ ਮੰਨ ਲਓ ਗਾਹਕ ਨੂੰ ਲੱਗਦਾ ਵੀ ਇਹ 'ਚ ਕੋਈ ਕਮੀ ਹੋਊਗੀ, ਕਮੀ ਨਹੀਂ, ਤੁਸੀਂ ਅੱਡੋ ਅੱਡ ਸਮਾਨ ਲੈ ਲਓ, ਪੈਂਹਠ ਹਜ਼ਾਰ ਦਾ ਬਣਦਾ ਜੀ।
ਹੂੰ
ਪਰ ਜੇ ਅਸੀਂ ਸਕੀਮ ਲਾਈ ਆ, ਕੋਈ ਸ਼ਗਨ ਸਕੀਮ ਲਾਈ ਆ, ਕੋਈ ਕੁੜੀ ਦਾ ਵਿਆਹ, ਉਹਦੇ ਵਿੱਚ ਅਸੀਂ ਇਹ ਲਾਇਆ, ਉਹੀ ਕੈਂਚੀ ਮਾਰ ਲਿਓ, ਫੋਮ ਉਹੀ ਨਿਕਲਣੀ ਵਿੱਚੋਂ, ਇੰਨੀ ਗਾਰੰਟੀ ਆ, ਵਧੀਆ ਫੋਮ ਫੁੱਲ।
ਹੂੰ ਠੀਕ। ਜਸਕਰਨ, ਆਹ ਅਲਮਾਰੀ ਰਹਿ ਗਈ ਬਾਈ, ਇਹਦੇ ਬਾਰੇ ਦੱਸਣ, ਇਹਦੇ ਬਾਰੇ ਤੁਹਾਡਾ ਕੀ ਵਿਚਾਰ ਆ?
ਇਹ ਅਲਮਾਰੀ ਐਂ ਲਾ ਲਓ ਵੀ ਘਰ ਦਾ ਸ਼ਿੰਗਾਰ ਹੈ ਜੀ।
ਕੋਈ ਸ਼ੱਕ ਵਾਲੀ ਗੱਲ ਨਹੀਂ।
ਇਹ ਉਹ ਅਲਮਾਰੀਆਂ ਜਿਹੜੀਆਂ ਆਪਣੀਆਂ ਪੁਰਾਣੀਆਂ ਨਹੀਂ ਪਹਿਲਾਂ ਚੱਲਦੀਆਂ ਸੀਗੀਆਂ, ਉਹੀ ਕਲਚਰ ਤੁਸੀਂ ਦੇਖਿਆ ਦੁਬਾਰਾ ਆਈ ਜਾਂਦਾ ਜੀ ਸਾਰਾ।
ਹੂੰ
ਇਹ ਸਾਰੀ ਟਾਹਲੀ ਲੱਗੀ ਹੈ ਜੀ।
ਇੱਕ ਡੂੰਘੀ ਬਹੁਤ ਆ, ਦੋ ਫੁੱਟ ਆ ਡੂੰਘੀ, ਮਤਲਬ ਚੀਜ਼ ਇਸ ਲੋਟ ਟੰਗੀ ਜਾਊਗੀ ਇਹਦੇ ਵਿੱਚ।
ਹਾਂ, ਜੋ ਜੋ ਮਰਜ਼ੀ ਟੰਗਿਆ ਰੱਖਿਆ, ਜੋ ਮਰਜ਼ੀ ਕਰ ਸਕਦੇ ਹੋ, ਸਾਰੀ ਟਾਹਲੀ ਲੱਗੀ ਹੈ ਜੀ। ਟੋਟਲੀ ਇਹ ਦਰਾਜਾਂ 'ਚ ਵੀ ਟਾਹਲੀ ਲੱਗੀ ਹੈ, ਐ ਨਹੀਂ ਕਿਸੇ ਪਾਸੇ ਆਪਾਂ ਪਲਾਈ ਪਾਈ ਹੋਊਗੀ, ਸਾਰੀ ਟਾਹਲੀ ਹੈ ਜੀ।
ਹੂੰ ਇਹ ਯਾਰ ਸੰਦੂਕ ਆ ਉਹ ਜਿਹੜੇ ਪਹਿਲਾਂ ਵਾਲੇ ਸਮਝ ਲਓ ਹਨਾ।
ਹਾਂਜੀ ਹਾਂਜੀ, ਆਹ ਸਾਰਾ ਪਿੱਤਲ ਲੱਗਿਆ ਜੀ ਮੂਹਰੇ ਦੇ।
ਆਹ ਸਾਰਾ ਪਿੱਤਲ ਲੱਗਿਆ ਆ, ਇਹਦੇ ਨਾਲੋਂ ਥੋੜੀ ਮਹਿੰਗੀ ਹੋਊਗੀ ਕਿਉਂਕਿ ਇੱਥੇ ਪਿੱਤਲ ਲੱਗ ਗਿਆ ਹਨਾ,
ਹੂੰ ਹਾਂਜੀ, ਥੋੜ੍ਹਾ ਜਿਹਾ ਚਾਰ ਪੰਜ ਹਜ਼ਾਰ ਰੁਪਏ ਦਾ ਫਰਕ ਆ, ਬਾਹਲਾ ਫਰਕ ਨਹੀਂ।
ਬਾਹਲਾ ਫਰਕ ਨਹੀਂ, ਪਰ ਆਹ ਚੀਜ਼ ਪਿੱਤਲ ਤੋਂ ਬਿਨਾਂ ਹੀ ਮੜੀ ਪਈ ਆ।
ਬਹੁਤ ਸੋਹਣੀ ਲੱਗਦੀ ਹੈ। ਹਾਂਜੀ
ਹੈਂ, ਜਿਹੜਾ ਆਹ ਡਿਜ਼ਾਈਨ ਇਹਦੇ ਵਿੱਚੋਂ ਨਿਕਲਿਆ ਹੈ ਨਾ, ਬਹੁਤ ਕਮਾਲ ਕੀਤਾ ਪਿਆ।
ਹਾਂਜੀ
ਤੇ ਯਾਰ ਇੱਕ ਆਪਾਂ ਗੱਲ ਕਰਦੇ ਸੀ ਲੱਖ ਰੁਪਈਏ ਤੱਕ, ਜੇ ਲੱਖ ਰੁਪਈਏ ਦਾ ਕੋਈ ਵੀ ਬੰਦਾ ਸਮਾਨ ਆ ਉਹਦੇ ਲੈਂਦਾ ਆਪਣੇ ਤੋਂ, ਉਹ ਕੋਈ ਵੀ ਸਮਾਨ ਲੈਂਦਾ, ਉਹਦੀ ਡਿਲੀਵਰੀ ਫ੍ਰੀ ਹੈ ਜਾਂ ਕੁਝ ਹੋਰ ਵੀ ਦੇ ਰਿਹਾ ਕੋਈ?
ਹਾਂਜੀ ਹੂੰ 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 ਜੀ, ਇੱਕ ਲੱਖ ਰੁਪਏ ਦੀ ਸ਼ਾਪਿੰਗ ਤੇ ਆਪਣੇ ਕੋਲ ਬੱਤੀ ਇੰਚੀ ਐਲ ਈ ਡੀ ਫ੍ਰੀ ਹੈ ਜੀ। ਮੰਨ ਲਓ ਇੱਕ ਲੱਖ ਰੁਪਏ ਦੀ ਕੋਈ ਵੀ ਸ਼ਾਪਿੰਗ ਕਰਦਾ ਬੰਦਾ।
ਉਹਨੇ ਡਾਈਨਿੰਗ ਟੇਬਲ ਲਿਆ, ਉਹਨੇ ਸੋਫਾ ਲਿਆ, ਉਹਨੇ ਕੁਝ ਵੀ ਲਿਆ, ਤੇ ਜੇ ਦੋ ਬੰਦਿਆਂ ਨੇ ਰਲ ਕੇ ਸਮਾਨ ਲੈ ਲਿਆ ਲੱਖ ਦਾ,
ਹਾਂਜੀ, ਕੁਛ ਵੀ ਲਿਆ ਜੀ। ਨਹੀਂ ਨਹੀਂ, ਉਵੇਂ ਨਹੀਂ, ਜਿਵੇਂ ਉਹ ਇਕਵੰਜਾ ਹਜ਼ਾਰ ਵਾਲਾ ਸੈੱਟ ਤਾਂ ਅੱਡ ਆ, ਆਪਾਂ ਇੱਕ ਐਲ ਈ ਡੀ ਦੇਣੀ ਹੈ ਲੱਖ ਰੁਪਏ ਤੋਂ ਉੱਪਰ ਜੀ,
ਹਾਂ, ਲੱਖ ਰੁਪਈਏ ਤੋਂ ਉੱਪਰ ਜੇ ਇੱਕ ਬੰਦਾ ਲੱਖ ਰੁਪਈਏ ਦਾ ਬਿੱਲ ਕਰਾਉਂਦਾ ਤਾਂ ਬੱਤੀ inch L C D ਲੈ ਜੇ, ਐਲ ਈ ਡੀ ਲੈ ਜੇ।
ਐਲ ਈ ਡੀ ਫ੍ਰੀ ਦੇ ਦਾਂ। ਹਾਂਜੀ ਹਾਂਜੀ, ਉਹ ਵੀ ਮਾਈਕਰੋਟੈਕ ਕੰਪਨੀ ਦੀ ਹੋਊਗੀ, ਦੋ ਸਾਲ ਦੀ ਗਾਰੰਟੀ ਹੋਊਗੀ ਉਹਦੀ ਫੁੱਲ।
ਮਾਈਕਰੋਟੈਕ ਕੰਪਨੀ ਦੀ L C D L E D L E D Microtech company ਦੀ ਇੱਕ ਲੱਖ ਦੀ ਸ਼ਾਪਿੰਗ ਤੇ ਫ੍ਰੀ ਦਿੱਤੀ ਜਾਊ, ਨਾਲ ਡਿਲੀਵਰੀ ਵੀ ਦਿੱਤੀ ਜਾਊ, ਡਿਲੀਵਰੀ ਵੀ ਦਿੱਤੀ ਜਾਂਦੀ ਹੈ।
L E D ਫ੍ਰੀ, ਹਾਂਜੀ, ਨਾਲ ਡਿਲੀਵਰੀ ਵੀ ਫ੍ਰੀ। ਆਹ ਦੇਖ, ਆਹ ਬੈੱਡ ਬਹੁਤ ਸੋਹਣਾ, ਲੈਦਰ ਸਵੈਟ ਕੱਪੜਾ ਲੱਗਿਆ ਜੀ, ਬਹੁਤ ਸੋਹਣਾ ਬੈੱਡ ਬਣਿਆ ਹੋਇਆ।
ਹਾਂ ਜੀ। ਨਹੀਂ, ਸਮਾਨ ਤੇਰਾ ਸਾਰਾ ਹੀ ਸੋਹਣਾ ਹੈ ਕਿ ਤੂੰ ਕਹਿ ਕਹਿ ਹੀ ਨਹੀਂ ਸਕਦਾ ਵੀ ਫਲਾਨੀ ਚੀਜ਼ ਥੋੜ੍ਹੀ ਜਿਹੀ ਨਰਮ ਬਣੀ ਹੈ, ਸਾਰਾ ਹੀ ਚੰਗਾ ਬਣਿਆ ਹੋਇਆ।
ਹੂੰ ਹਾਂਜੀ ਹਾਂਜੀ।
ਆ ਇਧਰਲੇ ਪਾਸੇ ਆਵਾਜ਼ ਆਈ ਜਾਂਦੀ, ਇਧਰਲੇ ਪਾਸੇ ਫੈਕਟਰੀ ਹੈ, ਫੈਕਟਰੀ ਦਾ ਵਿੱਚ ਸੀਨ ਲਾ ਦਿਆਂਗੇ।
ਇਹ ਹਾਂਜੀ ਟੋਟਲੀ ਆਪਣੀ ਵਰਕਸ਼ਾਪ ਸਾਰੀ ਆਪਣੀ, ਟੋਟਲ ਮੈਨੂਫੈਕਚਰਿੰਗ ਆਪਣੀ ਹੈ ਜੀ।
ਮਾੜਾ ਜਿਹਾ ਫੈਕਟਰੀ 'ਚ ਵੀ ਗੇੜਾ ਮਾਰ ਆਈਏ।
ਹਾਂਜੀ ਹਾਂਜੀ, ਆ ਜਾਓ ਜੀ, ਆ ਜਾਓ।
ਆ ਜਾਓ, ਮਾੜਾ ਜਿਹਾ ਫੈਕਟਰੀ ਵੀ ਦਿਖਾ ਦਈਏ। ਆ ਜਾ ਪ੍ਰੀਤ, ਫੈਕਟਰੀ ਦਿਖਾ ਦਈਏ ਮਾੜਾ ਜਿਹਾ, ਨਾਲੇ ਵਰਕਰ ਕਹਿ ਦੇਣਗੇ ਸਾਡੇ ਤੇ ਨਹੀਂ ਕੈਮਰਾ ਦਿਖਾਇਆ, ਸਾਨੂੰ ਨਹੀਂ ਦਿਖਾਇਆ, ਅਗਲਾ ਇਤਰਾਜ਼ ਹੀ ਕਰ ਦਿੰਦਾ। ਮੈਨੂੰ ਤਾਂ ਦੁਬਾਰਾ ਆਏ ਨੂੰ ਤਾਂ ਜ਼ਰੂਰ ਹੀ ਇਤਰਾਜ਼ ਕਰ ਦਿੰਦੇ ਆ।
ਹਾਂ
ਕੋਈ ਨਾ, ਮਾੜਾ ਮੋਟਾ ਖੜਕਾ ਆਊਗਾ, ਘਬਰਾਇਓ ਨਾ।
ਹਾਂ,
ਆ ਇੱਧਰ ਬਣੀ ਜਾਂਦੇ ਆ, ਇੱਧਰ ਚੱਲੀ ਜਾਂਦੇ ਆ ਰੰਦੇ ਰੁੰਦੇ।
ਆਹ ਬਣੀ ਜਾਂਦਾ ਜੀ, ਆਹ ਬੈੱਡ ਬਣੀ ਜਾਂਦਾ।
ਹੈਂ, ਹਾਂ, ਆਹ ਦੇਖ, ਆਹ ਬਣੀ ਜਾਂਦੇ ਆ, ਇੱਧਰ ਪੋਲਸ਼ਾਂ ਪੂਲਸ਼ਾਂ ਹੋ ਜਾਂਦੀਆਂ।
ਹੂੰ ਬੈਠੋ।
ਹੂੰ
ਇੱਥੇ ਸਾਰਾ ਸਮਾਨ ਆਪਣਾ ਬਣਦਾ ਜੀ। ਆਹ ਪਲਾਈ, ਹਾਂਜੀ ਹਾਂਜੀ,
ਉਹ ਸੇ ਉਧਰ ਸੋਫੇ ਸਾਫੇ ਟੇਢੇ ਕਰੀ ਜਾਂਦੇ ਆ। ਜਾ ਮਾੜਾ ਜਿਹਾ ਇਹ ਵੀ ਦਿਖਾ ਲਈਏ ਪ੍ਰੀਤ
ਆਹ ਪਲਾਈ ਸੇ ਜਿਹੜੀ ਬਣੀ ਜਾਂਦੀ ਆ ਅਲਮਾਰੀ, ਸਾਰੀ ਉੱਨੀ ਐਮ ਐਮ ਚ ਬਣੀ ਜਾਂਦੀ ਹੈ।
ਜੀ। ਹੂੰ ਆਹ ਦੇ ਇਧਰਲੇ ਪਾਸੇ ਪਾਈ ਜਾਂਦੇ ਆ ਗੱਦੀਆਂ ਗੁੱਦੀਆਂ।
ਹਾਂਜੀ, ਆਹ ਦੇਖੋ, ਮੈਂ ਤੁਹਾਨੂੰ ਦੱਸਿਆ ਨਾ ਜੀ, ਸਾਰੀ ਕੰਪਨੀ ਦੀ ਫੋਮ ਹੋਊਗੀ ਆਪਣੀ ਜਿਹੜੀ ਵਿੱਚ ਪਾਈ ਜਾਂਦੇ ਆਪਾਂ।
ਦੇ
ਗਰੰਟੀ ਵਾਰੰਟੀ ਦੀ ਫੁੱਲ ਹੋਊਗੀ, ਸੱਤ ਸਾਲਾਂ 'ਚ ਜੇ ਗੱਦੀ ਖਰਾਬ ਹੋ ਗਈ ਬਦਲ ਕੇ ਨਵੀਂ ਦੇ ਦਾਂਗੇ।
ਆਹ ਦੇਖ, ਆਹ ਦੇਖ, ਉੱਤੇ ਲੱਗੀ ਹੋਈ ਇਹਦੇ ਮੋਹਰ।
ਹੂੰ
ਹੂੰ
ਇਹ ਸਾਰਾ ਕੱਪੜਾ ਆਪਣਾ, ਸਾਰਾ ਕੁਝ ਆਪਣਾ ਇੱਥੇ ਬਣਦਾ ਜੀ।
ਆ ਮਤਲਬ ਕੋ ਕੋਈ ਬੰਦਾ ਜੇ ਕੱਪੜਾ ਕੋਈ ਚੇਂਜ, ਰੰਗ ਕਲਰ ਚੇਂਜ ਕਰਾਉਣਾ ਚਾਹੁੰਦਾ
ਹਾਂਜੀ ਹਾਂਜੀ ਹਾਂਜੀ, ਜਿਹੜਾ ਮਰਜ਼ੀ ਕਲਰ ਚੇਂਜ, ਕਸਟਮਾਈਜ਼ ਹਰ ਚੀਜ਼ ਕਰਾ ਸਕਦੇ।
ਕਰਾ ਸਕਦੇ ਆ।
ਹਾਂਜੀ ਹਾਂਜੀ,
ਕੋਈ ਸਾਈਜ਼ ਸੋਫੇ ਦਾ ਵੱਡਾ ਛੋਟਾ ਕਰਾਉਣਾ ਕਰਾ ਸਕਦੇ ਹੋ ਸਕਦਾ।
ਹੋ ਸਕਦਾ ਜੀ। ਹਾਂਜੀ,
ਲੈ ਵੀ ਸੱਜਣੋ, ਨੰਬਰ ਤੁਹਾਨੂੰ ਸਕਰੀਨ ਤੇ ਦੇਤਾ, ਜੇ ਕੋਈ ਵੀ ਸੱਜਣ ਬਾਈ ਨਾਲ ਸੰਪਰਕ ਕਰਨਾ ਚਾਹੁੰਦਾ, ਜੈਤੋ ਤੋਂ ਮੁਕਤਸਰ ਰੋਡ ਦੇ ਉੱਪਰ ਬਾਈ ਹੋਣਾ ਦੀ ਫੈਕਟਰੀ ਆ। ਜੇ ਕੋਈ ਵੀ ਸੱਜਣ ਆਉਣਾ ਚਾਹੁੰਦਾ, welcome ਆ ਬਾਈ। ਐਤਵਾਰ ਕੋਈ ਕੋਈ ਦਿਨ ਮਿਸ ਤਾਂ ਨਹੀਂ ਕਰਦੇ?
ਨਹੀਂ ਨਹੀਂ, ਖੁੱਲ੍ਹੇ ਆ ਜੀ,
ਮਤਲਬ ਤੁਹਾਡਾ ਇਹ ਖੁੱਲ੍ਹਾ ਹੀ ਆ, ਤਿੰਨ ਸੌ ਪੈਂਹਠ ਦਿਨ ਖੁੱਲ੍ਹਾ।
ਤਿੰਨ ਸੌ ਪੈਂਹਠ ਦਿਨ ਖੁੱਲ੍ਹਾ ਜੀ ਆਪਣਾ।
ਸਵੇਰ ਦਸ ਕੁ ਵਜੇ ਆ ਜਾਂਦੇ ਹੋਵੋਗੇ,
ਸੁਬਾਹ ਇਹ ਪਿੰਡਾਂ ਦਾ ਮਾਹੌਲ ਆ ਜੀ, ਅੱਠ ਵਜੇ ਖੋਲ੍ਹ ਲੈਂਦੇ ਆਪਾਂ।
ਅੱਠ ਵਜੇ ਹੀ ਆ ਜਾਂਦੇ ਆ ਤੇ ਸ਼ਾਮ ਨੂੰ ਅੱਠ ਵਜੇ ਤਾਈਂ ਹੁੰਦੇ ਆ, ਛੇ ਛੇ ਵਜੇ ਤੱਕ ਹੁੰਦੇ ਆ।
ਹਾਂਜੀ, ਛੇ ਵਜੇ ਤੱਕ ਜੀ, ਛੇ ਸੱਤ ਵਜੇ ਤੱਕ ਬਸ ਜੀ।
ਤੇ ਜੇ ਕੋਈ ਵੀ ਸੱਜਣ ਕੋਈ ਵੀ ਸਮਾਨ ਲੈਣਾ ਚਾਹੁੰਦਾ, ਬਾਈ ਹੁਣਾਂ ਨੂੰ ਫੋਨ ਕਰ ਲਿਓ। ਤੇ ਜੇ ਬਾਈ ਕਿਸੇ ਨੇ ਬਾਹਰ ਮੰਗਾਉਣਾ ਹੀ ਹੋਵੇ, ਬਾਹਰਲੇ ਮੁਲਕ 'ਚ ਸ਼ਿਪਿੰਗ ਕਰਾ ਦਿਓਗੇ?
ਬਾਹਰ ਵੀ ਭੇਜਦੇ ਹਾਂ ਜੀ ਆਪਾਂ। ਹਾਂਜੀ ਹਾਂਜੀ, ਬਾਹਰਲੇ ਮੁਲਕ ਵੀ ਭੇਜਦੇ। ਹਾਂਜੀ, ਸ਼ਿਪਿੰਗ ਕਰਾ ਦਾਂਗੇ ਜੀ।
ਲੈ ਵੀ ਸੱਜਣੋ, ਜੇ ਕਿਸੇ ਨੇ ਦੂਰ ਬੈਠੇ ਨੇ ਵੀ ਕਹਿਣਾ ਤਾਂ ਕਹਿ ਸਕਦਾ ਬਾਈ ਹੁਣਾਂ ਨੂੰ।
ਹੂੰ।